ਓਏ ਆ ਜਾ ਆ ਜਾ।
ਬਾਜ ਮਾਰ ਲਈ ਪਹਿਲਾਂ, ਬਾਅਦ ਚ ਕਿਤੇ ਹੋਰ ਨਾ ਕੁੱਤਾ ਪੈ ਜੇ ਨਾ।
ਉਹ ਮੈਨੂੰ ਤਾਂ ਇਹ ਲੱਗਦਾ ਇਹਨਾਂ ਦੇ ਸ਼ੇਰਾਂ ਵਰਗੇ ਕੁੱਤੇ ਹੁੰਦੇ ਆ ਜੱਟਾਂ ਦੇ। ਓਏ
ਉਹ ਭਾਈ ਘਰ ਚ ਹੈ ਕੋਈ ਬੰਦਾ ਕਿ ਮੌਣਾ ਦੀ ਮੰਡੀ ਤੇ ਵੇਚ ਆਈਆਂ ਨੇ?
ਓਏ ਆ ਜਾ ਆ ਜਾ, ਸਰਾਲ ਵਰਗੀ ਤਾਂ ਬੁੜੀ ਪਈ ਆ ਸਾਹਮਣੇ, ਦੀਂਦੀ ਨਹੀਂ ਤੈਨੂੰ?
ਚੱਲ ਆ ਜਾ।
ਹੈਂ, ਦੇਖ ਲੈ।
ਇਹ ਕੌਣ ਆ?
ਅੱਲਾ ਖੈਰ ਕਰੇ। ਕਿਵੇਂ ਬੀਬੀ?
ਬੀਬੀ ਕਿਹਨੂੰ ਕਿਹਾ?
ਤੈਨੂੰ ਕਿਹਾ ਬੀਬੀ, ਹੋਰ ਕਿਹਨੂੰ ਕਹਿਣਾ? ਹੋਰ ਤੈਨੂੰ ਚਾਚਾ ਕਹਿ ਲਵਾਂ? ਉਹ ਤੇਰੀ ਮਾਂ ਨੂੰ ਦੱਸ ਭਾਈ ਕਿੱਥੇ ਕਿਸ ਗੱਲ ਕਰਨ ਆਏ ਆ।
ਹੈਗਾ ਭਾਈ ਕੋਈ ਸਿਆਣਾ ਬੰਦਾ ਕਿ ਹੈ ਨਹੀਂ?
ਬੁਲਾਉਣੀ ਆ।
ਬੁਲਾਓ।
ਉਹ ਬਹਿ ਜਾ ਸ਼ੌਂਕੀ ਕਿਰਾ, ਬਹਿ ਜਾ ਯਾਰ।
ਮੰਮੀ, ਮੰਮੀ ਦੇਖੀ ਕੌਣ ਆਇਆ, ਪਤਾ ਨਹੀਂ।
ਕੀ ਹੋ ਗਿਆ?
ਲੈ ਮ- ਮੰਜੇ ਤੇ ਬਹਿ ਗਈ ਮੰਮੀ।
ਇਹ ਕੌਣ ਆ ਕੇ ਬਹਿ ਗਏ ਹੈਗੇ? ਨਾ ਭਾਈ, ਤੁਸੀਂ ਕੌਣ ਆਏ ਬਹਿ ਗਏ ਆ ਕੇ?
ਮੈਂ ਮੂਰਾ ਮਰਾਸੀਆ ਤੇ ਮੇਰਾ ਮੁੰਡਾ ਹੈ।
ਹਾਏ ਹਾਏ, ਤੇ ਫਿਰ ਉਹ ਕੁਰਸੀ ਆ ਲੈ ਕੇ ਬਹਿ ਜਾ ਪੀੜੀ, ਤੁਸੀਂ ਤਾਂ ਐ ਚੜ ਕੇ ਬਹਿ ਗਏ ਮੰਜੇ ਤੇ।
ਲੈ ਥੱਲੇ ਤੇ ਤੂੰ ਥੱਲੇ ਚੜ ਕੇ ਬੈਠਣ ਨੂੰ ਦੱਸ ਕੀ ਹੁੰਦਾ ਹਾਂ
ਉਹ ਸਰਦਾਰਨੀਆਂ ਕਿਉਂ ਗੁੱਸਾ ਕਰਦੀਆਂ ਸਰਦਾਰਨੀਆਂ? ਅਸੀਂ ਕੀ ਲਾ ਲਿਆ ਤੇਰਾ ਕੁਛ? ਲੈ ਅਸੀਂ ਤਾਂ ਥੱਲੇ ਬਹਿ ਜਾਂਦੇ ਆ।
ਲੈ ਆ ਬਹਿ ਗਏ।
ਹਾਂ ਦੱਸ ਕਿਵੇਂ ਆਏ?
ਉਹ ਕੀ ਨਾਂ ਲੈਂਦੇ ਆਪਣਾ, ਉਹ ਸਰਪੰਚ ਨੇ ਉਹਨੇ ਭੇਜਿਆ ਸਾਨੂੰ।
ਸਰਪੰਚ ਨੇ ਭੇਜਿਆ?
ਹਾਂ ਹੋ ਸਰਪੰਚ ਨੇ ਭੇਜਿਆ, ਜਿਹੜਾ ਸਿਆਪਾ ਪਾ ਕੇ ਆਈਆਂ ਜਾ ਕੇ ਘਿਓ ਦਾ, ਉਹ ਰੰਡੀ ਰੋਣਾ ਪਾਈ ਬੈਠੀਆਂ ਬੁੜੀਆਂ ਆ ਕੇ, ਉਹਨਾਂ ਦੇ ਜਾ ਕੇ ਨਿਬੇੜ ਕੇ ਆਓ।
ਉਹਨੇ ਕਾਹਦੇ ਵਾਸਤੇ? ਓਹੋ, ਹੁਣ ਉਹ ਤੁਹਾਡੇ ਵਰਗਿਆਂ ਨੂੰ ਭੇਜਣ ਲੱਗ ਗਿਆ ਹੈ।
ਲੈ ਕਿ ਸਾਡੇ ਵਰਗਾ ਸਾਡਾ ਕੰਮ ਹੈ ਇਹ ਮੰਗਣਾ ਕਰਨਾ, ਲੋਕਾਂ ਦੇ ਸੁਨੇਹੇ ਦੇਣੇ।
ਕੰਮ ਆ ਤੁਹਾਡਾ। ਕੋਈ ਨਹੀਂ, ਅਸੀਂ ਜਾ ਆਵਾਂਗੇ ਆਪੇ।
ਉਹ ਸਰਦਾਰ ਨੇ ਉਹ ਸਰਦਾਰਨੀਆਂ ਸਾਡੇ ਵਰਗਾ ਗਰੀਬ ਗੁਰਬਾ ਤਾਂ ਕਿਸੇ ਦੀ ਚੀਜ਼ ਦੱਬੇ ਹੈ। ਮਹਾਰਾਜ ਨੇ ਰੰਗ ਭਾਗ ਲਾਇਆ, ਸੌ ਮਸ਼ੀਨਰੀ ਖੜੀ ਆ ਤੇ ਘਿਓ ਪਿੱਛੇ ਗਾਲਾਂ ਲੈਂਦੀ ਫਿਰਦੀਆਂ ਲੋਕਾਂ ਤੋਂ ਹੈ। ਦੇਖ ਲੈ ਬਾਪੂ।
ਨਾ ਤੂੰ ਕੌਣ ਹੁਣ ਵੀ ਬੋਲਣ ਵਾਲਾ ਹੈ? ਜਿਹੜੀ ਗੱਲ ਆ ਅਸੀਂ ਆਪੇ ਨਿਬੇੜ ਆਵਾਂਗੇ ਜਾ ਕੇ।
ਤੇ ਇਹਨੇ ਤੈਨੂੰ ਕੀ ਕਹਿ ਲਿਆ? ਮੈਂ ਤਾਂ ਬਸ ਇਹੀ ਗੱਲ ਕਹੀ ਵੀ ਤੁਹਾਡੇ ਘਰੇ ਸਰਦਾ ਵਰਦਾ, ਤੁਸੀਂ ਕਿਉਂ ਘਿਓ ਦਾ ਉਹਨਾਂ ਦਾ ਖਾ ਕੇ ਮੁੱਕਰ ਗਈਆਂ?
ਸਵਾਦ ਲੈਂਦੇ ਮੰਮੀ, ਦੇਖ ਲੈ ਨਾ ਪੁੱਛੇ ਬਿਨਾ ਸਿੱਧਾ ਅੰਦਰ ਵੜ ਗਏ।
ਅਸੀਂ ਕੁੱਤੇ ਥੋੜੀ ਸਿੱਧੇ ਤੁਰੇ ਆਏ ਆ ਉੱਥੋਂ ਆ ਕੇ, ਬਾਹਰ ਖੜਕਾਇਆ, ਉੱਥੇ ਆ ਕੇ ਪੁੱਛਿਆ, ਅਸੀਂ ਫੇਰ ਅੰਦਰ ਵੜੇ ਆਂਗੇ।
ਨਾ ਮਾੜਾ ਮੋਟਾ ਦੇਖ ਪਰਖ ਕੇ ਅੰਦਰ ਵੜੀਦਾ ਹੁੰਦਾਗਾ। ਮੇਰੇ ਨੂੰਹ ਬੈਠੀ ਸੀ ਇੱਥੇ ਨੰਗੇ ਸਿਰ।
ਨਾ ਨੰਗੇ ਸਿਰ ਬੈਠੀ ਸੀ, ਅਸੀਂ ਕੀ ਜੂਆਂ ਕੱਢ ਲਈਆਂ ਇਹਦੀਆਂ ਆ ਕੇ? ਇਹ ਤਾਂ ਹੁਣ ਵੀ ਨੰਗੇ ਸਿਰ ਹੀ ਬੈਠੀ ਆ, ਸਮਝਾ ਕੇ ਬਾ ਆਪਦੀ ਨੂੰ।
ਨਾ ਤੂੰ ਕੌਣ ਹੁਣਾ ਮੇਰੀ ਮਾਂ ਨੂੰ ਕਹਿਣ ਵਾਲਾ ਵੀ ਸਮਝਾ ਕੇ ਰੱਖ? ਵੇਖ ਲੈ ਕਿੱਡੀ ਜਵਾਨ ਲੱਗੀ, ਆਪਣੇ ਘਰੇ ਆ ਕੇ ਆਪਾਂ ਨੂੰ ਢਾਉਂਦੇ ਆ।
ਉਹ ਲਾਣੇਦਾਰਨੀਆਂ, ਮੈਂ ਕੀ ਡੰਗ ਮਾਰਤਾ ਤੇਰੇ? ਗੱਲ ਹੀ ਕਹੀ ਐ।
ਹਾਂ ਵੇਖ ਵੇਖ ਮਾਂ ਕਿਵੇਂ ਬੋਲਦਾ।
ਤੇ ਬਸ ਭਾਈ, ਜਿਹੜੀ ਗੱਲ ਕਹਿ- ਕਹਿਣ ਆਏ ਸੀ ਅਸੀਂ ਸੁਣ ਲਈ ਤੁਹਾਡੀ, ਅਸੀਂ ਆਪੇ ਵਗ ਜਾਂਗੇ।
ਤੇ ਜਾ ਵੜੋ।
ਤੇ ਕੋਈ ਗੱਲ ਨਹੀਂ, ਅਸੀਂ ਕਿਹੜਾ ਤੁਹਾਨੂੰ ਕਿਹਾ ਹੈਗਾ ਸਾਨੂੰ ਪਾਣੀ ਦਾ ਗਲਾਸ ਤਾਂ ਪਿਆ ਦਿਓ, ਗਰਮੀ ਦੇ ਵਿੱਚੋਂ ਆਏ ਆਂਗੇ, ਮਾੜਾ ਮੋਟਾ ਬੰਦਾ ਆਪ ਹੀ ਸੋਚ ਲੈਂਦਾ।
ਨਾ ਸਰਪੰਚ ਨੇ ਪਿਆਇਆ ਨਹੀਂ ਪਾਣੀ?
ਸਰਪੰਚ ਨੇ ਤਾਂ ਪਿਆ ਬਾਹਰ ਲੂਹ ਤਾਂ ਦੇਖ ਕਿਵੇਂ ਵਗਦੀ ਹੈਗੀ।
ਉਹ ਬਾਪੂ ਲੂ ਦਾ ਇਹਨਾਂ ਨੂੰ ਕੀ ਪਤਾ ਯਾਰ, ਇਹਨਾਂ ਨੇ ਤਾਂ ਏਸੀ ਛੱਡ ਰੱਖਿਆ, ਮੌਜਾਂ ਨਾਲ ਅੰਦਰ ਪਈਆਂ ਨੇ ਮੱਝਾਂ ਨੂੰ ਹੈ। ਇਹਨਾਂ ਨੂੰ ਐਂ ਦੱਸ ਵੀ ਸੇਕ ਕਿੰਨਾ ਮਾਰਦਾ, ਦੇਖ ਲੈ ਕੰਨ ਮੱਚ ਗਏ ਨੇ।
ਤੂੰ ਨਾ ਬਕਵਾਸ ਬੰਦ ਕਰ, ਜ਼ਿਆਦੇ ਨਾ ਬੋਲ। ਕਿਵੇਂ ਲੱਗਿਆ ਬੋਲਣ ਚਵਰ ਚਵਰ ਮੱਝਾਂ ਨਾਲੇ ਹੋਰ।
ਮੰਮੀ ਤੂੰ ਐਂ ਤਾਂ ਦੇਖ ਲੈ।
ਤੂੰ ਕੀ ਲੈਣਾ ਸਾਡੇ ਤੋਂ?
ਹਾਂ ਵੇਖ ਲੈ।
ਉਹ ਬਾਪੂ
ਉਹ ਭਾਈ ਆਹ ਬੰਨੇ ਤੁਹਾਡੇ ਮੂਹਰੇ ਹੱਥ, ਭਾਈ ਪਾਣੀ ਦਾ ਗਲਾਸ ਤਾਂ ਪਿਆ ਦਿਓ।
ਮੇਰੀ ਗੱਲ ਸੁਣੋ, ਜੋ ਤੁਹਾਨੂੰ ਪਤਾ ਵੀ ਥੋੜਾ ਕੰਮ ਆ ਵੀ ਪਿੰਡ 'ਚ ਫਿਰਨਾ, ਤਾਂ ਉਹਦੀ ਬੋਤਲ ਠੰਡੇ ਪਾਣੀ ਦੀ ਨਾ ਰੱਖਿਆ ਕਰੋ।
ਉਹ ਬਾਪੂ ਇਹਨਾਂ ਨੇ ਕਿਹੜੀ ਸਕੰਜ ਵੀ ਪਿਆਉਣੀ ਆ, ਮੈਨੂੰ ਪੱਕਾ ਯਕੀਨ ਆ ਸਰਪੰਚ ਐਵੇਂ ਨਹੀਂ ਰੌਲਾ ਪਾਉਂਦਾ। ਘਿਓ ਇਹਨਾਂ ਨੇ ਖਾਦਾ, ਦੇਖ ਲੈ, ਦੇ ਦੱਸਦੀ ਆ ਇਹਨਾਂ ਦੀ।
ਤੇ ਉਹ ਖਾਧਾ ਗਿਆ ਤਾਂ ਆਹ ਤਾਂ ਪਤਾ ਲੱਗ ਹੀ ਜਾਂਦਾ ਹੈਗਾ, ਜਿਹੜਾ ਪਾਣੀ ਨੂੰ ਵੀ ਰੋਕੀ ਜਾਂਦੀਆਂ।
ਹਾਂ
ਆਹ
ਸਰਦਾਰਾਂ ਦੇ ਘਰੇ ਜਾਂਦੇ ਨਾ, ਪਾਣੀ ਸਾਡਾ ਨਾਲ ਠੰਡਾ ਪਿਆ ਦੇ ਨਾਲ ਚਾਹ ਦੀਆਂ ਬੋ- ਉਹ ਬਾਟੀਆਂ ਭਰ ਭਰ ਕੇ ਦੇ ਦਿੰਦੇ ਆ। ਆ ਤੁਹਾਡਾ ਹੀ ਉਹ ਹੈਗਾ।
ਵੇਖ ਲੈ ਵੇਖ ਲੈ, ਸਾਡੇ ਘਰੇ ਆ ਕੇ ਸਾਨੂੰ ਹੀ ਨਿ- ਨਿੰਦੀ ਜਾਂਦੇ ਹੋ। ਹੈ
ਤੇ ਫਿਰ ਪਾਣੀ ਦੀ ਘੁੱਟ ਪਿਆ ਦਿਓ ਅਸੀਂ।
ਜਾ ਨੀ ਆ ਡੰਮ ਦੇ ਮੱਥਾ ਇਹਨਾਂ ਦਾ, ਲਿਆ ਕੇ ਪਿਆ ਦੇ ਪਾਣੀ।
ਲਿਆ ਦਿੰਨੀ ਆ। ਹਮ।
ਇਹ ਕਿ ਇੱਕ ਗਲਾਸ ਨਾਲ ਸਰ ਜੂਗਾ, ਬੱਠਲ ਚ ਪਾ ਕੇ ਲਿਆਉਣਾ ਪਊਗਾ।
ਉਹਨੇ ਗੱਲ ਪੁੱਛਾਂ, ਇੰਨਾ ਕੁ ਤੁਹਾਡੇ ਘਰੇ ਰੱਬ ਦਾ ਦਿੱਤਾ ਹੋਇਆ ਖੜਾ, ਦੋ ਮੋਟਰਸਾਈਕਲ ਖੜੇ, ਸਕੂਟਰ ਹੈਗੇ, ਗੱਡੀ ਖੜੀ, ਤੁਹਾਨੂੰ ਕੀ ਲੋੜ ਪਈ ਕਿਲੋ ਘਿਓ ਪਿੱਛੇ ਇੰਨਾ ਖਵਾਉਣ ਦੀ?
ਵੇ ਕਿਹੜੇ ਨੱਪਿਆ ਘਿਓ, ਕਿਹਨੇ ਕੀ ਕਿਹਾ? ਉਹ ਐ ਮਾਰੀ ਜਾਂਦੀ ਆ ਭਕਾਈ। ਤੁਹਾਨੂੰ ਪਤਾ ਇਸ ਗੱਲ ਦਾ ਵੀ ਸੱਚ ਹੈ ਉਹ ਕਹਿੰਦੀ ਹੈ ਕਿ ਝੂਠ ਕਹਿੰਦੀ ਹੈ ਉਹ?
ਸਾਨੂੰ ਤਾਂ ਕੀ ਪਤਾ, ਅਸੀਂ ਤਾਂ ਆ ਗਏ ਵੀ ਉਹਨੇ ਭੇਜੇ।
ਸਾਨੂੰ ਤਾਂ ਸਰਪੰਚ ਨੇ ਭੇਜਤਾ ਸਰਦਾਰਨੀਏ।
ਦੇਖ ਲੈ ਜਮਾਂ ਬੇਇੱਜ਼ਤੀ ਕਰਾਤੀ।
ਬਾਪੂ ਪਾਣੀ ਤਾਂ ਬਰਫ ਵਾਲਾ ਏ।
ਹੂੰ
ਹੈਂ,
ਤੇਰਾ ਹੋਰ ਪੀ ਬਾਅਦ ਚ ਜਾਵਾਂਗੇ।
ਮੈਂ ਤਾਂ ਐ ਕਹਿਣਾ ਦਊਂਗਾ ਬਰਫ ਦਾ ਹੀ ਲੈ ਚੱਲ, ਕਿੱਧਰ ਅੱਡੇ ਤੇ ਤੁਰੇ ਫਿਰਾਂਗੇ ਲੈ ਹੁਣ ਬਰਫ ਨੂੰ।
ਏ ਭਾਈ ਪਾਣੀ ਪੀਓ ਤੇ ਜਾਓ, ਅਸੀਂ ਵੀ ਆਰਾਮ ਕਰਨਾਗਾ, ਕੋਈ ਨਹੀਂ ਸ਼ਾਮ ਨੂੰ ਜਾਵਾਂਗੇ।
ਹਾਂ ਜਾ ਵੜਦੇ ਆ ਭਾਈ, ਅਸੀਂ ਤੁਹਾਨੂੰ ਕੁਛ ਇੱਥੇ ਰਹਿਣ ਨਹੀਂ ਆਏਗੇ।
ਹਾਂ
ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀਗਾ, ਕੋਈ ਕੋਈ ਪੁਰਾਣੇ ਕੱਪੜੇ, ਕੋਈ ਖੇਸ ਕੋਈ ਹੈਗਾ ਤਾਂ ਸਾਨੂੰ ਦੇ ਦਿਓ।
ਕੱਢ ਦਿਆਂਗੇ ਜਦੋਂ ਕਿਤੇ ਹੋਈ, ਜਦੋਂ ਘਰ ਦੀ ਸਫਾਈ ਕੀਤੀ ਉਦੋਂ ਕੱਢ ਦਿਆਂਗੇ।
ਮੌਕਾ ਦੇ ਸਰਦਾਰਨੀਏ, ਘਰ ਦੀ ਸਫਾਈ ਤਾਂ ਦਸਾਂ ਮਿੰਟਾਂ 'ਚ ਅਸੀਂ ਕਰ ਜਾਂਦੇ ਆ।
ਕੀ ਮਤਲਬ ਤੇਰਾ?
ਮਤਲਬ ਕੁਛ ਨਹੀਂ ਹੈ ਸਰਦਾਰ ਨਹੀਂ, ਛੱਡ ਪਰਾਂ ਬਸ। ਤੁਹਾਨੂੰ ਜਿਹੜਾ ਕੰਮ ਕਹਿਣਾ ਹੈ ਤੁਸੀਂ ਉਹਦੀ ਗੱਲ ਸੁਣੋ। ਉਹ ਸਰਪੰਚ ਤੁਹਾਨੂੰ ਸੱਦੀ ਜਾਂਦਾ ਗਾ, ਉੱਥੇ ਉਹਨਾਂ ਨੇ ਆ ਕੇ ਭੇਡ ਰੰਬਾ ਪਾ ਰੱਖਿਆ, ਤੁਸੀਂ ਉੱਥੇ ਚੱਲੋ ਸਾਡੇ ਨਾਲ।
ਅਸੀਂ ਆ ਜਾਂਗੇ, ਠੰਡੇ ਜਿਹੇ ਹੋ ਜਾਵਾਂਗੇ, ਉਹਨਾਂ ਨੂੰ ਕਹਿ ਦੇ ਬਸ।
ਲੈ ਇੱਕ ਠੰਡੇ ਜਿਹੇ ਹੋਏ ਆਵਾਂਗੇ, ਉਹਨਾਂ ਨੇ ਪਰੇ ਲਾ ਕੇ ਬੈਠੇ ਹੋਏ ਆ ਉੱਥੇ ਉਹ।
ਲੈ ਹੁਣ ਤੁਹਾਡੇ ਨਾਲ ਥੋੜਾ ਜਾਵਾਂਗੀਆਂ।
ਤੇ ਸਾਡੇ ਨਾਲ ਨਾ ਚੱਲੋ, ਤੁਸੀਂ ਤੁਰ ਪਓ, ਅਸੀਂ ਅਸੀਂ ਪਿੱਛੇ ਹੋ ਜਾਂਗੇ ਜਾਂ ਅੱਗੇ ਹੋ ਜਾਂਗੇ, ਤੁਸੀਂ ਨਾਲ ਤੁਰ
ਨਾ ਤੁਸੀਂ ਜਾਓ, ਅਸੀਂ ਆਪੇ ਆ ਜਾਂਗੇ।
ਤੁਸੀਂ ਜਾਓ।
ਨਾ ਵੀ ਸਾਨੂੰ ਉਹਨਾਂ ਨੇ ਨਾਲ ਕਿਹਾ ਗਿਆ, ਨਾਲ ਲੈ ਕੇ ਆਓ।
ਓ ਭਾਈ ਤੁਸੀਂ ਜਾਓ, ਅਸੀਂ ਆ ਜਾਂਦੇ ਆ।
ਜਾਓ ਜਾਓ।
ਉਹ ਗਾਹਾਂ
ਹਾਂ ਫੇਰ ਹੀ ਚੜੀ ਜਾਂਦੇ ਆ।
ਵਾਲੇ ਨਾ ਸਿਰ ਚੜੋ।
ਸਰਪੰਚ ਨੇ ਸਾਡੇ ਫੇਰ ਜੁੰਡੇ ਪੱਟਣੇ ਆ ਸਰਦਾਰਨੀਏ ਗਿਆਨ ਦੇ।
ਬੱਠਲ ਕਣਕ ਦਾ ਦੇਣਾ ਉਹਨਾਂ ਨੇ ਇੱਥੋਂ ਭੇਜਤਾ ਤਾਂ ਉਹ ਕਰਕੇ ਵਿੱਚ ਆ ਕੇ ਸੱਦ ਕੇ ਲੈ ਕੇ ਤੁਸੀਂ ਤਾਂ ਸਾਡਾ ਉਹ ਵੀ ਮਕਤਾ ਹੋ ਗਿਆ।
ਫਿਰ ਬਸ ਤੂੰ ਕਹਿ ਦੇ ਜਾ ਕੇ ਵੀ ਆਉਂਦੀਆਂ ਨੇ ਉਹ।
ਤੇ ਉਹ ਕਹਿੰਦਾ ਨਾਲ ਲੈ ਕੇ ਆਓ ਜਦੋਂ ਉਹਨਾਂ ਨੇ ਕਿਹਾ ਹੈਗਾ।
ਕਿਉਂ ਦਿਮਾਗ ਖਰਾਬ ਕੀਤਾ?
ਐਂ ਕਰ
ਕਹੀ ਇਹਨੇ ਵਗ ਜਾਓ ਵਗ ਜਾਓ, ਉਹ ਸਿਰ ਸਿਰ ਚੜੀ ਜਾਂਦੇ ਆਪਣੇ।
ਐਂ ਕਰ ਸਰਦਾਰਨੀਏ, ਅਸੀਂ ਤਾਂ ਸਰਪੰਚ ਦੇ ਜਿਹੜੀ ਦਸ ਕਿਲੋ ਪਈ ਆ ਕਣਕ ਉਹ ਵੀ ਛੱਡ ਦਿਆਂਗੇ, ਤੂੰ ਗੱਟਾ ਚਕਾ ਕਣਕ ਦਾ, ਇੱਥੇ ਸਿੱਧੇ ਘਰ
ਕਿਉਂ
ਬਾਅਦ ਚਕਾਏ
ਹੀ ਚੱਲ ਜਾਂਦੇ ਆ।
ਆ ਤੁਹਾਡੇ ਵਾਸ ਆ ਵੇਖ ਮੰਗਤੇ
ਪਏ, ਤੁਰਦੇ ਲੱਗੋ ਇੱਥੋਂ।
ਐਡੀ ਕੁੱਤੀ
ਕਿਸੇ ਥਾਂ ਦੇ,
ਚੁਕਾ ਦੋ।
ਐਡੀ ਕੁੱਤੀ ਬਰਾਦਰੀ ਦੀਆਂ ਬੁੜੀਆਂ ਨਾ ਇਹ, ਮੈਂ ਤੁਹਾਨੂੰ ਦੱਸਾਂ ਗੱਲ ਇਹਨਾਂ ਨੇ।
ਵੇਖ ਵੇਖ ਕਿਵੇਂ ਭੌਂਕਦੇ ਆ, ਵੇਖੀ ਹੈ।
ਤੁਰ ਜਾ ਤੁਰ ਜਾ ਚੁੱਪ ਕਰਕੇ, ਜ਼ਿਆਦਾ ਨਾ ਬੋਲੋ ਇੱਥੇ ਕੁਛ।
ਪਹਿਲਾਂ ਕਹਿੰਦਾ ਸਰਪੰਚ ਕੋਲ ਤੁਹਾਡੀ ਸ਼ਿਕਾਇਤ ਲਾਵਾਂਗੀਆਂ ਅਸੀਂ।
ਹਾਂ
ਤੁਸੀਂ ਆ ਜਾਓ, ਸਾਡੀ ਸ਼ਿਕਾਇਤ ਹੀ ਲਾ ਦਿਓ, ਸਾਡੇ ਦਸ ਕਿਲੋ ਕਣਕ ਦੇ ਦਾਣੇ ਨਾ ਬਾਹੋ ਕਰਾ ਦਿਓ ਕਿਤੇ।
ਹਾਂ ਕਿ ਤੁਸੀਂ ਸਾਨੂੰ ਘਰੇ ਆਏ ਹੋ ਕੁੱਤੀਆਂ ਕਹਿੰਦਾ, ਕੀ ਗੱਲ?
ਕੁੱਤੀਆਂ ਕਹਿੰਦੇ ਨਾਲੇ ਖੁੰਡੇ ਕਰ।
ਉਹ ਤੈਨੂੰ ਕੁੱਤੀ ਥੋੜਾ ਹੀ ਕਿਹਾ ਸਰਦਾਰਨੀਏ, ਤੁਹਾਡੀ ਬਰਾਦਰੀ ਨੂੰ ਕਿਹਾ।
ਵੇ ਤੂੰ ਤੁਰ ਜਾ ਤੁਰ ਜਾ, ਹੋਰ ਨਾ ਮੈਂ ਤਾਂ ਛਿੱਤਰ ਖਾ ਲਈ।
ਹਾਂ ਫਿਰ ਗੱਲ ਤਾਂ ਉਹੀ, ਵਗ ਜਾਓ ਵਗ ਜਾਓ, ਸਾਡੇ ਘਰੇ ਮੁੜ ਕੇ ਨਾ ਵੜਿਓ।
ਹਾਂ
ਉਹ ਭਰਾਵਾ ਇੰਨਾ ਪੰਗਾ ਲੈ ਲਾ ਹੋਰ ਆ ਕੇ ਕਿ ਨਾ ਨਾ ਆ ਕੇ ਦਸ ਮਿੰਟ ਨਹੀਂ ਜਾ ਆਵਾਂਗੇ।
ਓਏ ਆ ਜਾ ਬਾਪੂ। ਹੈਂ, ਮੈਂ ਤੈਨੂੰ ਦੱਸੀ ਆ ਨਾ, ਇਹ
ਵੇਖ ਲੈ ਸਰਪੰਚ
ਜਾ ਆਵਾਂਗੇ।
ਗੰਜਿਆਂ ਨੂੰ ਕੰਗੀਆਂ ਦਿੰਦੀਆਂ ਨੇ ਇਹ।
ਵੀ ਇਹੋ ਜਿਹੇ ਬੰਦੇ ਰੱਖੀ ਬੈਠਾ ਸੜੇ ਹੋਏ।
ਕੋਈ ਨੀ, ਸਰਪੰਚ ਨਾਲ ਵੀ ਕਰਦੀਆਂ ਅਸੀਂ ਗੱਲ ਜਾ ਕੇ।
ਨੰਗ ਸਰਪੰਚ ਆ, ਦੋ ਚੱਜ ਦੇ ਬੰਦੇ ਉਹ ਤੋਂ ਰੱਖੇ ਆਂਦੇ ਹੈ ਆ, ਮੰਗਤੇ ਬੰਦੇ ਲਿਆ ਕੇ ਖੜਾ ਦਿੰਦਾ ਇੱਥੇ।
ਹਾਂ
ਤੂੰ ਵੀ ਨੀ ਕੁਛ ਬੋਲੀ, ਉਹ ਤੇਰੇ ਮੂੰਹ ਤੇ ਇੰਨਾ ਕੁਛ ਬੋਲੀ ਜਾਂਦਾ ਸੀ, ਉਹ ਤਾਂ ਬਥੇਰਾ ਮੈਂ ਤਾਂ ਬੋਲਦੀ ਆ।
ਸੁਨੇਹੇ ਲਾਉਣ ਨੂੰ। ਨਹੀਂ ਮੈਂ ਕੀ ਬੋਲਾਂ, ਤੂੰ ਜਾ ਅੰਦਰ ਆ ਜਾ, ਬੋਲ ਇੱਥੇ।
ਹਾਂ ਮੇਰੇ ਵਾਂਗੂ ਜਿਹੜੇ ਨਾਲ ਲੜਨਾ ਹੋਵੇ ਇੱਥੇ ਹੱਥ ਕੱਢ ਕੱਢ ਲੜਦੀ ਐ। ਹਾਂ ਉਹਨਾਂ ਨਾਲ ਨੀ ਕੁਛ ਕਹਿ
ਤੁਰ ਜਾ ਤੁਰ ਜਾ, ਹੁਣ ਤੂੰ ਨਾ ਮੈਥੋਂ ਕੁਛ ਸੁਣ ਲਈ। ਕਿਵੇਂ ਲੱਗਿਆ? ਪਹਿਲਾਂ ਸਿਰ ਉਹਨਾਂ ਨੇ ਠਾਤਾ, ਹੁਣ ਇਹ ਲੱਗ ਗਈ ਭੌਂਕਣ ਇੱਥੇ।
ਮੈਨੂੰ ਪਹਿਲਾਂ ਪਤਾ ਸੀ ਬੱਲੇ ਮੱਥੇ ਵਾਲੀ ਕਾਹਨੂੰ ਥੜੇ ਥੂ ਲੱਗਣ ਦਿੰਦੀ ਐ।
ਬਾਪੂ ਮੈਂ ਤਾਂ ਤੈਨੂੰ ਕਿਹਾ ਸੀ, ਹੁਣ ਨੂੰ ਤਾਂ ਅੱਧਾ ਪਿੰਡ ਮੰਗਿਆ ਹੁੰਦਾ, ਤੂੰ ਆਡਾ ਐਵੇਂ ਸਰਪੰਚ ਦੀਆਂ ਗੱਲਾਂ 'ਚ ਆ ਗਿਆ।
ਉਹ ਮੈਨੂੰ ਤਾਂ ਮੈਂ ਤਾਂ ਕਣਕ ਦੇ ਕੱਟੇ ਦਾ ਲਾਲਚ ਕਰਕੇ ਬਹਿ ਗਿਆ, ਮੈਨੂੰ ਕੀ ਪਤਾ ਸੀਗਾ ਇਹੋ ਜਿਹੇ ਨਿਕਲਣਗੇ ਉਹ।
ਅੱਧਾ ਦਿਨ ਫੁੱਟ ਗਿਆ ਇੱਕ ਗੱਟੇ ਪਿੱਛੇ ਹੀ।
ਉਹ ਨਿਕਲ ਗਿਆ ਅੱਧਾ। ਆ ਜਾ।
ਅੱਜ ਤਾਂ ਸਰਪੰਚ ਬੋਲੂ ਬਾਪੂ ਆਪਾਂ ਨੂੰ।
ਆਪਣੇ ਚੌਕੀਦਾਰ ਤਾਂ ਆ ਗਏ, ਲੈ ਕੇ ਆਏ ਹੋ ਸੁੱਖ ਦਾ ਸੁਨੇਹਾ?
ਕੀ ਸੁੱਖ ਦਾ ਸੁਨੇਹਾ ਸੁਨੇਹਾ ਲੈ ਕੇ ਆਇਆ ਸਰਪੰਚ ਸਾਹਿਬ? ਕਿਹਨਾਂ ਦੇ ਘਰੇ ਸਾਨੂੰ ਤੂੰ ਭੇਜਤਾ, ਕਿਹਨਾਂ ਦੇ ਮੱਥੇ ਲਵਾਤਾ ਤੂੰ?
ਕਿਉਂ, ਕੀ ਹੋ ਗਿਆ?
ਐਡੀ ਕੁੱਤੀ ਬਰਾਦਰੀ ਦੀਆਂ ਬੁੜੀਆਂ ਮੈਂ ਜ਼ਿੰਦਗੀ 'ਚ ਨਹੀਂ ਕਦੇ ਦੇਖੀਆਂ ਜਿਵੇਂ ਉਹ ਸਾਡੇ ਗਲ ਪਈਆਂ।
ਸਰਪੰਚ ਰਿੱਛ ਵਰਗੀਆਂ ਬੁੜੀਆਂ ਗੱਲ ਨੂੰ ਆਉਣ ਸਾਡੇ ਤਾਂ।
ਉਹ ਹੈ ਹੀ ਇਹ ਜਿਹੀਆਂ, ਤਾਂ ਹੀ ਤਾਂ ਇਹਨਾਂ ਨੂੰ ਕੁੱਟਤਾ ਗਰੀਬਣੀਆਂ ਨੂੰ।
ਤੂੰ ਤਾਂ ਕਹਿੰਦਾ ਸੀ ਕਿ ਖੰਡ ਘਿਓ ਲੈ ਲਾਂਗੇ ਉਹਨਾਂ ਤੋਂ ਅੱਗੇ।
ਖੰਡ ਕੇ ਉਹਨਾਂ ਨੇ ਸਾਨੂੰ ਪਾਣੀ ਮਸਾਂ ਪਿਆਇਆ ਸੀ, ਪਾਣੀ ਵੀ ਮਿੰਨਤਾਂ ਕਰ ਕਰਕੇ। ਸਾਡੀ ਕੌਮ ਇਹੋ ਜਿਹੀ, ਅਗਲੇ ਤੇ ਮਿੱਠੇ ਨੂੰ ਹੋ ਹੋ ਕੇ ਪੈਸੇ ਕਢਾ ਲੈਂਦੇ ਪੇਟੀਆਂ 'ਚ ਪਈ।
ਉਹਨਾਂ ਨੇ ਤਾਂ ਦਿੱਤੇ ਨਹੀਂ ਹੋਣੇ ਤੁਹਾਨੂੰ।
ਆਹੋ, ਉਹ ਪੈਸੇ ਭਾਲਦੇ।
ਚਲ ਐਂ ਕਰੋ, ਜਿਹੜਾ ਤੁਸੀਂ ਖੰਡ ਗੁੜ ਲਿਆਏ ਹੋ ਘਿਓ ਕਾ ਝੋਲਾ ਜਿਹਾ ਮਾੜਾ ਜਿਹਾ ਮੰਜੇ ਤੇ ਰੱਖ ਦਿਓ।
ਹਾਂ ਕੋਈ ਗੱਲ ਨਹੀਂ, ਤੁਹਾਨੂੰ ਫੜਾ ਜਾਂਗੇ ਜਾਂਦੇ ਹੋਏ ਜਾਂ ਦੇ ਦਿੰਦੇ ਤੁਹਾਨੂੰ ਉਹਨਾਂ ਜਿੰਨੇ।
ਨਾ ਹੁਣ ਕੀ ਕਹਿੰਦੀਆਂ ਉਹ?
ਉਹ ਆਈ ਜਾਂਦੀਆਂ ਭਾਈ, ਕਿਉਂ ਅੱਗ ਮਚਾਈ ਆਈ ਜਾਂਦੀਆਂ ਨੇ। ਸਾਨੂੰ ਪਾਣੀ ਪੂਣੀ ਤਾਂ ਪਿਆ ਦੇ ਭਾਈ ਕੁੜ ਕੇ ਤੂੰ ਤਾਂ
ਆਹ ਤੇਰਾ ਇੱਥੇ ਹੀ ਸਿੱਟ ਗਿਆ ਤੂੰ।
ਤੇ ਕੋਈ ਗੱਲ ਨਹੀਂ, ਇੱਥੇ ਹੀ ਪਿਆ ਸਾਡੀ ਕਣਕ ਵੀ ਇੱਥੇ ਪਈ ਹੈ।
ਟੈਂਪਰ ਚੱਕ ਲਿਆ, ਗਲਾਸ ਚੱਕ ਲਿਆ ਉਰੇ।
ਅਸੀਂ ਐਵੇਂ ਨਹੀਂ ਬੈਠੀਆਂ ਇੱਥੇ, ਜੇ ਉਹ ਬੁੜੀਆਂ ਮਾੜੀਆਂ ਨੇ ਤਾਂ ਹੀ ਅਸੀਂ ਬੈਠੀਆਂ।
ਇੱਕ ਗੱਲ ਤਾਂ ਭਾਈ ਜਮਾ ਸੱਚੀ ਆ, ਜਮਾ ਤੁਹਾਡਾ ਘਿਓ ਖਾ ਕੇ ਪਲੀਆਂ ਨੇ ਉਹ।
ਰੱਖ ਦੇ ਕੁਰਸੀ ਤੇ, ਕੁਰਸੀ ਤੇ ਉਰੇ ਰੱਖ ਦੇ।
ਇੱਧਰ ਰੱਖ ਦੇ ਗੁੱਡੀ।
ਅਸੀਂ ਅਸੀਂ ਤਾਂ ਪਹਿਲਾਂ ਐ ਸੋਚਦੇ ਸੀ ਕਿਤੇ ਸ਼ਾਇਦ ਤੁਸੀਂ ਭਾਈ ਜਾਣ ਬੁੱਝ ਕੇ ਤੇ ਉਹ ਕਰੀ ਜਾਂਦੇ ਹੋ।
ਇਹ ਭਾਈ ਕਾਹਨੂੰ ਆ ਮੇਰੀ ਭੋਰਾ ਕਰਕੇ ਘਿਓ ਜੋੜਿਆ ਸੀ, ਮੈਂ ਤਾਂ ਪਛਤਾਉਣੀ ਆ ਉਸ ਦਿਨ ਨੂੰ ਜਿਸ ਦਿਨ ਆਈ ਸੀ ਮੈਂ।
ਪੂਰਾ ਫੜਾ ਭਾਈ ਪਾਣੀ ਦਾ ਗਲਾਸ।
ਇੱਥੇ ਪੀ ਯਾਰ ਤੂੰ ਤਾਂ।
ਬਸ ਹੁਣ ਇਹਨੂੰ ਬੰਦ ਕਰ ਦੇ।
ਸਾਨੂੰ ਕਿਹੜਾ ਪੁੱਛ ਕੇ ਦਿੱਤਾ ਸੀ ਤੁਸੀਂ, ਹੁਣ ਸਾਨੂੰ ਖੱਜਲ ਖੁਆਰ ਕਰਦੇ ਫਿਰਦੇ ਹੋ।
ਚੱਲ ਕੋਈ ਨਾ, ਫਿਰ ਤੁਸੀਂ ਸੁਨੇਹਾ
ਕਣਕ ਦਾ ਗੱਟਾ ਵੀ ਤੁਸੀਂ ਲੈ ਕੇ ਜਾਓਗੇ।
ਮੰਮੀ ਮੈਨੂੰ ਤਾਂ ਡਰ ਜਾ ਲੱਗੀ ਜਾਂਦਾ ਸੱਚੀ, ਮੈਂ ਨਹੀਂ ਕਦੇ ਪੰਚਾਇਤ ਚ ਗਈ, ਜੇ ਉਹ ਆਪਣੇ ਗੱਲ ਪੈ ਗਈਆਂ ਉੱਥੇ ਫੇਰ।
ਐ ਕਿਵੇਂ ਗੱਲ ਪੈ ਗਈਆਂ? ਗੱਲ ਤਾਂ ਆਪਣੇ ਘਰੇ ਵੀ ਗਈਆਂ ਸੀ ਪੈਣ ਇਹ।
ਪਰ ਉਹ ਫਿਰ ਵੀ ਉੱਥੇ ਸਰਪੰਚ ਆ, ਹੁਣ ਸਰਪੰਚ ਦੇ ਮੂਹਰੇ ਤਾਂ ਨਹੀਂ ਆਪਾਂ ਉਹਨਾਂ ਨਾਲ ਲੜਾਂਗਾ।
ਉਹ ਕੁਛ ਨਹੀਂ ਕਹਿੰਦਾ ਸਰਪੰਚ, ਸਰਪੰਚ ਵੀ ਆਪਣੇ ਪਿੰਡ ਦਾ ਹੀ ਹੈ, ਕੀ ਕਹਿ ਦੂਗਾ?
ਚੱਲ ਫਿਰ ਜੇ ਮੈਂ ਕੁਝ ਬੋਲੂੰਗੀ।
ਬੁੜੀਆਂ ਦੀ ਲੜਾਈ 'ਚ ਕੁਛ ਨਹੀਂ ਨਿਬੜਦਾ ਹੁੰਦਾ। ਗੱਲ ਸੁਣ ਲੈ ਮੇਰੀ, ਆ ਘਿਓ ਘੂ ਵਾਸਤੇ ਆਪਾਂ ਹਾਂ ਨਹੀਂ ਕਰਨੀ, ਕਿਤੇ ਉੱਥੇ ਮੰਨ ਜੇ ਵੀ ਕੋਈ ਨਹੀਂ ਦੇ ਜਾਂਗੇ।
ਹਾਂ ਹਾਂ ਜਮ ਹਮ, ਤੈਨੂੰ ਲੱਗਦਾ ਮੈਂ ਮੰਨੂਗੀ? ਜਮਾਂ ਨਹੀਂ ਮੰਨਦੀ। ਕੋਈ ਨਾ, ਉੱਥੇ ਢਾਉਣਾ ਪਏਗਾ ਉੱਥੇ ਵੀ ਢਾ ਲਾਂਗਾ।
ਚੱਲ ਚੱਲ ਦੇਖੀ ਫਿਰ ਕੀ ਹੋਊ।
ਉਹ ਆ ਗਈਆਂ।
ਆਉਂਦੀਆਂ
ਆ ਗਈਆਂ ਭਾਈ, ਤੁਸੀਂ ਮਾੜਾ ਹਿਸਾਬ ਨਾਲ ਰਹੋ, ਕਿਤੇ ਵੱਢ ਕੇ ਮਰ ਜਾਓ ਇੱਥੇ।
ਆ ਲੈ ਬਾਪੂ ਰੱਖ ਦੇ ਇੱਧਰ।
ਇੰਨਾ ਨਹੀਂ ਅਸੀਂ ਬੋਲਦੀਆਂ।
ਪਰਾਂ ਨੂੰ ਚੱਲ
ਹਾਂ,
ਉਹ ਤੁਸੀਂ ਪਾਸੇ ਬੈਠੋ ਮਾੜਾ ਜਿਹਾ, ਬੁੜੀਆਂ ਨੂੰ ਬਹਿ ਜਾਣ ਦਿਓ।
ਇੱਧਰ ਆ ਜਾ ਭਾਈ।
ਅਸੀਂ ਹੁਣ ਦੱਸ ਕੀ ਫਿਰ ਨਾ ਕੋਈ ਚਲੋ ਉਹ ਤੇ ਮਗਰ
ਇੱਥੇ ਖੜ ਜਾਓ ਜਾਂ ਇੱਥੇ ਬਹਿ ਜਾਓ, ਕੁਰਸੀ ਲੈ ਲਓ ਕੋਈ ਨਹੀਂ।
ਉਹ ਸਾਨੂੰ ਤਾਂ ਸਰਪੰਚ ਕਣਕ ਦਾ ਗੱਟਾ ਦੇ ਜਾਂਦੇ ਹੋਗੇ।
ਉਹ ਤੈਨੂੰ ਦੇ ਦੂੰ ਕਣਕ ਦਾ ਗੱਟਾ,
ਅਸੀਂ ਤਾਂ ਉਹੀ ਨਹੀਂ ਮੱਥੇ ਲੱਗਦੇ ਇਹਨਾਂ ਦੇ। ਲੈ ਫੜ
ਬੈਠੋ ਇੱਥੇ।
ਨਾ ਉਹ ਇੱਧਰ ਨਾ ਮੈਂ ਫਿਰ ਕਹਿੰਦੇ ਬਰਾਬਰ ਬਹਿ ਗਏ।
ਆ ਬਾਪੂ ਇੱਥੇ ਬਹਿ ਜਾ, ਜਾ ਤੂੰ ਆ ਛੱਡ, ਇੱਥੇ ਮੈਂ ਬਹਿ ਜਾਣਾ।
ਠੀਕ ਹੈ।
ਹਾਂ ਵੀ ਭਾਈ, ਮੁੰਡਾ ਨਹੀਂ ਆਇਆ ਤੁਹਾਡਾ?
ਅੱਛਾ ਮੈਂ ਤੂੰ ਕੁਰਸੀ ਤੇ ਬੈਠੇਗਾ, ਮੈਂ ਭੁੰਜੇ ਬੈਠਾ ਇੱਥੇ।
ਚਾ ਬਾਪੂ ਤੂੰ ਬਹਿ ਜਾ। ਮੈਂ
ਮੁੰਡਾ ਬਈ ਘਰੇ ਹੈ ਨਹੀਂ ਸੀਗਾ ਤਾਂ ਨਹੀਂ ਆਇਆ।
ਕਮਾਲ ਦੀ ਗੱਲ ਆ, ਉਹਦੇ ਮੈਂ ਉਹਨੂੰ ਸੁਨੇਹਾ ਲਾ ਕੇ ਆਇਆ, ਫਿਰ ਸਰਪੰਚ ਦੀ ਤਾਂ ਕੋਈ ਕਦਰ ਹੀ ਨਹੀਂ ਰਹੀ ਭਾਈ, ਤੁਸੀਂ ਬੰਦੇ ਨੂੰ ਬੰਦਾ ਹੀ ਨਹੀਂ ਜਾਣਦੇ।
ਭਾਈ ਉਹ ਕੰਮ ਗਿਆ ਹੋਇਆ ਸੀਗਾ ਤਾਂ ਹੀ ਨਹੀਂ ਆਇਆ ਨਾ, ਕੋਈ ਜ਼ਰੂਰੀ ਕੰਮ ਸੀ।
ਨਾਲੇ ਨਾਲੇ ਚਾਚਾ ਜੀ ਮੇਰੀ ਗੱਲ ਸੁਣੋ, ਐਡੀ ਤਾਂ ਗੱਲ ਹੀ ਨਹੀਂ ਹੈਗੀ ਸੀ ਜਿੰਨੀ ਵਧਾਈ ਬੈਠੀਆਂ ਨੇ। ਹੈ ਨਾ ਅਸੀਂ ਤਾਂ ਘਿਓ ਲਿਆ ਨਾ ਕਰਿਆ, ਸਾਡੇ ਉਹੀ ਗੱਲ ਪੈ ਗਈਆਂ, ਕੋਈ ਗੱਲ ਹੁੰਦੀ ਇਹ?
ਨਾ ਮੇਰੀ ਗੱਲ ਸੁਣੀ, ਉਹ ਮੇਰੀ ਗੱਲ ਸੁਣ ਕੁੜਕੇ, ਉਹ ਧੌਲੇ ਝੱਟ ਵਾਲੀਆਂ ਬੋਲਦੀਆਂ ਝੂਠ ਹੈ ਤੇ ਤੂੰ ਬੋਲਦੀ ਐ ਸੱਚ ਹੈ।
ਨਾ ਹੁਣ ਤਾਂ ਖਾ ਕੇ ਤੁਸੀਂ ਮੁੱਕਰੋਗੇ।
ਤੂੰ ਨਾ ਸਾਡੇ ਵਿੱਚ ਨਾ ਬੋਲ, ਇਹ ਪੰਚਾਇਤ ਦਾ ਰੌਲਾ, ਤੂੰ ਕੌਣ ਹੁੰਦਾ?
ਤੇ ਹੁਣ ਮੈਂ ਵੀ ਨਹੀਂ ਡਰਦਾ, ਮੈਂ ਤਾਂ ਦੱਸਾਂ ਗੱਲ, ਹੁਣ ਮੈਂ ਵੀ ਬਰਾਬਰ ਗੱਲ ਕਰੂੰ, ਸਰਪੰਚ ਸਾਹਿਬ ਬੈਠਾ
ਇਹ ਪੰਚਾਇਤ ਮੈਂਬਰ ਹੈਗਾ।
ਨਾ ਚਾਚਾ ਜੀ ਸਰਪੰਚ ਤੁਸੀਂ ਹੋ ਕਿ ਇਹ ਆ? ਹੈ ਇਹ ਐਵੇਂ ਸਰਪੰਚ ਬਣਿਆ ਬੈਠਾ, ਸਾਡੇ ਘਰੇ ਸੌ ਸੌ ਕੁਝ ਬੋਲ ਕੇ ਆਇਆ ਸਾਨੂੰ।
ਉਹ ਹਾਂ, ਹੁਣ ਤੂੰ ਕੀ ਕੰਡੇ ਬੀਜ ਆਇਆ ਯਾਰ?
ਯਾਰ। ਮੈਂ ਕੰਡੇ ਕੀ ਵਜਣੇ ਸੀ, ਮੈਂ ਤਾਂ ਤੈਨੂੰ ਇੰਨੀ ਪਿੱਛੇ ਨਹੀਂ ਹੋ ਕੇ ਬੈਠਿਆ ਜਾਂਦਾ, ਗੱਲ ਵੀ ਨਹੀਂ
ਉਹ ਬਹਿ ਜਾ, ਇਹਦੇ ਨਾਲ ਇਹਦੇ ਨਾਲ ਸੱਟ ਮਾਰੀ
ਉਹ ਬਾਪੂ ਮੇਰੇ
ਕਰਨ ਦਿੰਦਾ।
ਯਾਰ ਤੂੰ।
ਲੱਗ ਗਿਆ, ਤੂੰ ਤਾਂ ਧੱਫੇ ਮਾਰ ਨਿੱਕੇ ਦਾ।
ਆ ਮੈਂ ਤਾਂ ਇਹਨੂੰ ਇੰਨੀ ਗੱਲ ਕਹੀ ਸੀ, ਮੈਂ ਕਿਹਾ ਮੇਰੀ ਗੱਲ ਸੁਣੋ ਭਾਈ, ਤੁਸੀਂ ਸਾਡੀ ਗੱਲ ਗੱਲ ਕਿਉਂ ਨਹੀਂ ਸੁਣਦੇ? ਸਰਪੰਚ ਸਾਹਿਬ ਨੇ ਸੱਦਿਆ ਅਸੀਂ ਉਹਦਾ ਨਾਲ ਸੁਨੇਹਾ ਲੈ ਕੇ ਆਏ ਆ, ਉਹਨਾਂ ਦੇ ਅਸੀਂ ਨੌਕਰ ਤਾਬੇਦਾਰ ਆ।
ਭਾਈ ਸੁਨੇਹਾ ਦਿੰਦਾ ਗੱਲ ਵੱਖਰੀ ਸੀਗੀ, ਸੁਨੇਹਾ ਦੇ ਕੇ ਮੁੜਿਆ ਨਾ, ਇਹ ਤਾਂ ਹੱਡਾ ਦੇ ਕੇ ਬੈਠ ਗਏ ਉੱਥੇ।
ਨਾ ਬਹਿ ਕੇ ਮਾਂ ਕੀ ਬੋਲਦੇ ਸੀ ਦੱਸੀ ਮਾੜਾ ਜਿਹਾ।
ਹਾਂ, ਸੌ ਕੁਛ ਬੋਲ ਕੇ ਆਇਆ, ਇਹ ਕੁੱਤੀਆਂ ਨੇ, ਮੱਝਾਂ ਨੇ।
ਹਾਂ ਨਾ ਸਾਨੂੰ ਕਹਿੰਦਾ ਆਪ ਮੰਗ ਮੰਗ ਕੇ ਕਣਕਾਂ ਖਾ ਖਾ ਕੇ ਲੋਕਾਂ ਦਾ ਆਪ ਤਾਂ ਹਾਥੀ ਵਰਗਾ ਹੋਇਆ ਫਿਰਦਾ, ਆਪ ਦਾ ਨਹੀਂ ਦੀਂਦਾ।
ਲੈ ਸੁਣ ਲਿਆ, ਆ ਗੱਟੇ ਕਣਕ ਦੇ ਪਿੱਛੇ ਢਿੱਡ ਵੀ ਪੁਣਤਾ ਇਹਨੇ ਤਾਂ। ਕਰੋ ਸਰਪੰਚ ਸਾਹਿਬ ਤੁਸੀਂ ਗੱਲ ਕਰੋ।
ਉਹ ਬਾਪੂ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ।
ਤੁਸੀਂ ਚੁੱਪ ਕਰ ਜਾਓ ਯਾਰ। ਹਾਂ ਭਾਈ, ਇਹਦਾ ਮੁੱਕਰੀ ਜਾਂਦੀਆਂ, ਦੱਸੋ ਕੋਈ ਸਬੂਤ ਹੈਗਾ ਤੁਹਾਡੇ ਕੋਲੇ?
ਇਹ ਤਾਂ ਉੱਦੇ ਵੀ ਮੁੱਕਰ ਗਈਆਂ ਸੀ, ਜੇ ਮੁੱਕਰ ਗਈਆਂ ਤਾਂ ਸਰਪੰਚਾ ਤਾਂ ਹੀ ਤੇਰੇ ਕੋਲੇ ਆਈਆਂ। ਤੂੰ ਗੱਲ ਰਾਹ ਪਾ, ਸਾਂਝਾ ਬੰਦਾ ਤੂੰ।
ਮੈਂ ਕੀ ਗੱਲ ਰਾਹ ਪਾਵਾਂ? ਮਰੇ ਮੁੱਕਰੇ ਦਾ ਕੀ ਇਲਾਜ ਆ, ਉਹ ਮੁੱਕਰੀ ਜਾਂਦੀਆਂ ਹੁਣ।
ਚਾਚਾ ਜੀ, ਮੈਂ ਤਾਂ ਘਿਓ ਜੋੜਦੀ ਰਹਿ ਗਈ, ਇਹ ਤਾਂ ਖਾ ਕੇ ਪਰੇ ਹੋ ਗਈਆਂ, ਹੁਣ ਮੁੱਕਰ ਗਈਆਂ।
ਇੱਕ ਮਿੰਟ ਚਾਚਾ ਜੀ, ਨਾ ਤੁਸੀਂ ਸਾਡੀ ਗੱਲ ਸੁਣੀ ਹੈ, ਉਹਨਾਂ ਦੀ ਗੱਲ ਸੁਣ ਕੇ ਤੁਸੀਂ ਸਾਨੂੰ ਕੋਈ ਨਹੀਂ ਮੁੱਕਰ ਗਈਆਂ। ਤੁਸੀਂ ਕਿਵੇਂ ਕਹਿ ਸਕਦੇ ਹੋ ਅਸੀਂ ਮੁੱਕਰ ਗਈਆਂ ਜਦੋਂ ਅਸੀਂ ਲਿਆ ਹੀ ਨਹੀਂ? ਕਿਉਂ ਸਬੂਤ ਮੰਗੋ, ਮੰਗੋ ਸਬੂਤ।
ਹਾਂ ਭਾਈ, ਦਿਓ ਸਬੂਤ ਦੇ ਆਧਾਰ ਤੇ ਗੱਲ ਹੋਊ।
ਤੇ ਉਹ ਕੰਜਰ ਪਹਿਲਾਂ ਸਬੂਤ ਹੀ ਮੰਗੀ ਜਾਂਦਾ, ਉਹੀ ਪਿੱਟੀ ਜਾਂਦਾ ਵੀ ਸਬੂਤ ਹੈਗਾ ਤੁਹਾਡੇ ਕੋਲੇ।
ਉਹ ਸਿੱਧਾ ਹੀ ਕਹੀ ਜਾਂਦਾ ਵੀ ਇਹ ਮੁੱਕਰ ਗਈਆਂ, ਸਿੱਧਾ ਹੀ ਕਹੀ ਜਾਂਦਾ, ਸਿੱਧਾ ਸਿੱਧਾ।
ਤੁਹਾਡੇ ਤੇ ਇਲਜ਼ਾਮ ਲਾਇਆ, ਤੁਸੀਂ ਭਾਈ ਮੁੱਕਰ ਗਈਆਂ ਹੁਣ, ਹੋਰ ਕੀ।
ਜੇ ਅਸੀਂ ਲਿਆ ਹੋਵੇ ਤਾਂ ਅਸੀਂ ਮੁੱਕਰ ਗਏ, ਜਦੋਂ ਅਸੀਂ ਲਿਆ ਹੀ ਨਹੀਂ ਮੁੱਕਰਾਂਗੇ।
ਸਰਪੰਚ, ਜਿਹੜੇ ਹਿਸਾਬ ਨਾਲ ਇਹਨਾਂ ਦੀ ਜੀਭ ਤਿਲਕਦੀ ਆ, ਘਿਓ ਤਾਂ ਇਹਨਾਂ ਨੇ ਖਾਧਾ ਭਾਈ।
ਉਹ ਚੁੱਪ ਕਰ ਜਾ ਸ਼ੇਰਾ, ਇਹਨਾਂ ਦੀਆਂ ਗੱਲਾਂ 'ਚ ਤੁਸੀਂ ਨਾ ਬੋਲੋ, ਨਾ ਬੋਲੋ, ਲੜਾਈ ਬਾਹਲੀ ਵੱਧ ਜੂਗੀ।
ਨਾਲੇ ਮੇਰੀ ਗੱਲ ਸੁਣ, ਸਾਡੇ ਘਰ ਰੱਬ ਦਾ ਬਥੇਰਾ ਕੁਛ ਦਿੱਤਾ, ਅਸੀਂ ਆਪ ਦਾ ਘਿਓ ਖਾਂਦੀਆਂ, ਲੋਕਾਂ ਦਾ ਨਹੀਂ। ਲੋਕ ਐਵੇਂ
ਆ
ਦੇਖ
ਜਾਣ ਕੇ ਸਾਡੇ ਤੋਂ ਨੱਪਣ
ਉਹ ਆਏ ਬੈਠੇ।
ਗੱਲਾਂ ਦੇਖ ਕਰਦੀ।
ਨੂੰ ਫਿਰਦੀਆਂ।
ਆਹੋ, ਉਹ ਤਾਂ ਡੋਲੂ ਚੱਕ ਕੇ ਭੇਜਤਾ, ਲਾਡੀ ਰੋਟੀ ਨਹੀਂ ਖਾਂਦਾ ਘਿਓ ਬਿਨਾ ਹੁਣ।
ਹਾਂ ਤੇ ਸਾਡੇ ਘਰੇ ਆਪ ਦੇ ਹੈਗੇ, ਤੁਹਾਡੇ ਕਿਉਂ ਮੰਗਾਂਗੀਆਂ?
ਨਾ ਚਾਚੀ, ਉਹ ਤਾਂ ਤੂੰ ਉਹਦੀ
ਨਹੀਂ ਬਸ ਕਰ ਜਾ।
ਗੱਲ ਸੁਣ ਲੈ, ਘਿਓ ਲੈਣ ਜ਼ਰੂਰ ਗਈ ਸੀ, ਤੁਸੀਂ ਜਵਾਬ ਦੇਤਾ ਸੀ, ਤੂੰ ਉਹਦੀ
ਆ ਗਈ।
ਹਾਂ
ਲੈ
ਸੱਸ ਨੂੰ ਕਹਿਤਾ ਸੀਗਾ ਵੀ ਹੈ ਨਹੀਂਗਾ ਘਿਓ।
ਦੇਖ ਲੈ ਨੀ ਕਿੱਡੇ ਕਿੱਡੇ ਦੂਸ਼ਣ ਲਾਉਂਦੀਆਂ।
ਹਾਂ
ਨਾ ਲੈਣ ਗਈ ਸੀ ਤੂੰ ਤਾਂ ਕੌਲੀ ਕਿਉਂ ਨਹੀਂ ਮੰਗਣ ਗਈ ਸੀ?
ਨਾ
ਮੈਂ ਤੈਨੂੰ ਡੋਲੂ ਚ ਪਾ ਕੇ ਦਿੱਤਾ, ਮਾੜੀ ਮੋਟੀ ਸ਼ਰਮ ਮੰਨ ਲਾ।
ਨਾ ਤੁਹਾਡੇ ਇੱਕ ਇੱਕ ਤਾਂ ਗਾਂ, ਉਹੀ ਤਾਂ ਗੱਲ, ਇੱਕ ਤਾਂ ਗਾਂ ਉਹ ਵੀ ਮਰੀ ਪਈ ਆ ਨਾ, ਉਸ ਕੀ ਕਿਉਂ ਕੱਢ
ਨਹੀਂ ਇੰਨਾ ਕਿੰਨਾ ਕੁ ਤੁਹਾਡੇ ਕੋਲ ਹੈਗਾ ਜਿਹੜਾ ਤੁਸੀਂ ਡੋਲੂ ਚ ਪਾ ਪਾ ਕੇ ਸਾਨੂੰ ਘਿਓ ਦੇਤਾ ਵੀ ਤੁਸੀਂ ਦਾਨ ਕਰਤੀਆਂ ਫਿਰਦੀਆਂ।
ਹੋਰ
ਰਹੇ ਹੋ ਤੁਸੀਂ?
ਨਾ ਕਿਉਂ ਮਾਰੀ ਪਈ ਆ? ਸਾਡੇ ਘਰੇ ਕੁਛ ਹੈ ਨਹੀਂ ਗਾਂ ਨੂੰ ਪਾਉਣ ਨੂੰ।
ਤੁਹਾਡੇ
ਹੈਗਾ ਤਾਂ
ਗੱਲਾਂ ਕਰਦੀਆਂ ਨੇ।
ਘਰੇ ਨਹੀਂ ਸਾਂਭਦੇ ਪਸ਼ੂ?
ਤਾਂ ਹੀ ਤਾਂ ਇਲਜ਼ਾਮ ਲਾ ਲਾ ਕੇ ਸਾਡੇ ਤੋਂ ਕਢਵਾਉਣ ਨੂੰ ਵੀ ਇਲਜ਼ਾਮ ਇਹ ਤੇ ਲਾਤਾ, ਉਹ ਤੇ
ਹਾਂ ਆਹੋ
ਸਰਪੰਚ ਸਾਹਿਬ ਚੁੱਪ ਕਰਨੀ।
ਲਾਤਾ ਵੀ।
ਸਰਪੰਚ ਸਾਹਿਬ, ਇਹਦੇ ਨਾਲ ਮੇਰਾ ਕੋਈ ਹੈ ਨਹੀਂ ਲੜਾਈ ਪੜਾਈ ਕੁਛ ਨਹੀਂ, ਆਹ ਜਿਹੜੀ ਉਂਗਲਾਂ ਲਾਉਂਦੀ ਆ।
ਆਹੋ, ਮੈਂ ਤਾਂ ਆਪੇ ਉਂਗਲਾਂ ਲਾਉਣੀ ਆ।
ਹਾਂ,
ਨਾ ਤੁਸੀਂ ਪ੍ਰੂਫ ਮੰਗਦੇ ਹੋ, ਜੇ ਕੋਈ ਆਂਢ ਗੁਆਂਢ ਚ ਆਪਾਂ ਚੀਜ਼ ਲੈਣੇ ਫਿਰ ਨੋਟ ਭਰਾਈਦਾ ਹੁੰਦਾ ਵੀ ਫਲਾਨਾ ਚੀਜ਼ ਲੈ ਗਿਆ।
ਤੇ ਤੇਰਾ ਆਟਾ ਤਾਂ ਮੋੜ ਹੀ ਦਿੱਤਾ ਸੀ, ਤੂੰ ਕਾਹਤੋਂ ਆਈ?
ਹੈਂ? ਨਹੀਂ ਤੂੰ ਬਹਿ ਜਾ, ਬਹਿ ਜਾ, ਕਿੱਦੇ ਮੁੜ ਕੇ ਆਈ ਹੈ ਮੇਰਾ ਆਟਾ? ਸ਼ਰਮ ਨਹੀਂ ਆਉਂਦੀ?
ਮੰਮੀ ਮੋੜ ਕੇ ਆਈ ਆ।
ਘਰੋਂ ਲੈ ਕੇ ਗਈਆਂ ਘਰੋਂ, ਤੂੰ ਆਪ ਲੈ ਕੇ ਗਈਆਂ ਘਰੋਂ ਡੱਬਾ ਭਰ ਕੇ।
ਹੈਂ?
ਤੁਸੀਂ
ਨਹੀਂ ਤੂੰ ਤਾਂ ਛੇ ਮਹੀਨੇ ਹੋ ਗਏ ਸਾਡੇ ਬਾੜ 'ਚ ਨਹੀਂ ਜਾ ਕੇ ਖੜੀ,
ਹਾਂ
ਚੁੱਪ ਕਰ ਜਾਓ ਜੀ, ਚੁੱਪ ਕਰ
ਕਿੱਦੇ ਡੋਲੂ ਭਰ ਲਈ?
ਮੈਂ ਤੇਰਾ ਬਾਹਰ ਦੱਸ ਕੀ ਕਰਨਾ ਸੀ ਜਾ ਕੇ?
ਚੁੱਪ ਕਰ ਜਾਓ, ਚੁੱਪ ਕਰ ਜਾਓ, ਚੁੱਪ ਕਰ ਜਾਓ, ਪਤਾ ਲੱਗ।
ਹੈਂ?
ਤੂੰ ਰਹਿਣ ਦੇ ਸਰਪੰਚ, ਇਹਨਾਂ ਨੂੰ ਲੜਨ ਦੇ ਮਾੜਾ ਜਿਹਾ, ਹੋਰ ਦੇਖਣ ਦੇ ਇਹਨਾਂ ਨੂੰ ਨਜ਼ਾਰਾ ਕਿੱਥੋਂ ਤੱਕ ਜਾਂਦੀਆਂ।
ਹੁਣ ਤਾਂ ਬਾਪੂ ਸਵਾਦ ਆਉਣ ਲੱਗਿਆ ਸੀ ਗੱਲਾਂ ਦਾ।
ਉਹੀ ਤਾਂ ਗੱਲ ਹੈ। ਉਹ ਹੁਣ ਤਾਂ ਸਾਰਾ ਦਿਨ ਖਰਾਬ ਹੋ ਗਿਆ, ਕਣਕ ਮੰਗਣ ਤੋਂ ਰਹਿ ਹੀ ਗਏ ਆ, ਹੁਣ ਚੱਲਣ ਦੇ ਆਈ।
ਵੇਖ ਲੈ ਵੇਖ ਲੈ ਜਲੂਸ ਕਢਾਇਆ ਵੀ ਅਗਲੇ ਸਵਾਦ ਲੈਂਦੇ ਆ ਹੈ। ਸੌ ਲੋਕਾਂ 'ਚ ਜਾ ਗੱਲਾਂ ਕਰਨਗੇ, ਸਾਰੇ ਪਿੰਡ 'ਚ ਗੱਲ ਫੈਲਾਉਣਗੇ ਇਹ।
ਓਏ ਅਸੀਂ ਫਲਾਵਾਂਗੇ, ਅਸੀਂ ਤਾਂ ਅੱਧੀ ਪਿੰਡ 'ਚ ਫਲਾ ਦਿੱਤੀ ਹੈ। ਦਸ ਘਰਾਂ ਤੋਂ ਅਸੀਂ ਆਉਂਦੇ ਹਾਂ, ਦਸ ਘਰਾਂ ਤੁਹਾਡੇ ਬਾਰੇ ਵੀ ਐਂ ਕਰਕੇ ਸਾਨੂੰ ਘਰੋਂ ਕੱਢੇਗਾ।
ਲੈ
ਨਹੀਂ ਬਾਪੂ, ਇਹ ਤਾਂ ਕਹਿੰਦੇ ਆ ਕਿ ਇਹਨਾਂ ਕੋਲ ਇੱਕ ਮਰੀ ਜੀ ਗਾਂ, ਉਹਨਾਂ ਨੇ ਵਿਚਾਰਿਆਂ ਨੇ ਪੁਣ ਪੁਣ ਚਰਬੀ ਦਿੱਤੀ ਗਾਂ ਦੀ ਹੈ, ਇਹ ਵੇਖ ਲੈ ਘਿਓ ਖਾ ਕੇ ਮੁੱਕਰ ਗਈਆਂ।
ਹਾਂ
ਵੇ ਭਾਈ, ਤੈਨੂੰ ਕੀ ਸਬੂਤ ਹੈ ਇਸ ਗੱਲ ਦਾ ਵੀ ਅਸੀਂ ਇਹਨਾਂ ਤੋਂ ਘਿਓ ਲੈਤਾ ਹੈਗਾ?
ਬੇ ਭਾਈ ਮੈਂ ਤਾਂ ਹਾਏ,
ਉਹ ਬਾਈ ਆ ਬੰਦੇ ਤੇਰੇ ਮੂਹਰੇ ਹੱਥ ਮਾਈ, ਮੈਂ ਤੈਨੂੰ ਦੱਸਾਂ ਗੱਲ, ਠੀਕ ਹੈ ਨਾ?
ਹਾਂ
ਉਹ ਭਾਈ ਜੋੜੇ ਦਾ ਤੇ ਖਾਦੇ ਦਾ ਪਤਾ ਹੀ ਹੁੰਦਾ।
ਨਾ ਚਾਚਾ ਜੀ ਮੇਰੀ ਗੱਲ ਦੱਸੋ, ਤੁਸੀਂ ਸਰਪੰਚ ਹੋ ਹੈ, ਅਸੀਂ ਤੁਸੀਂ ਤਾਂ ਕਿੱਥੇ ਟਿਕਾਉਣਾ ਕਿੱਥੇ, ਤੁਸੀਂ ਦੋ ਹੋਰ ਨਾਲ ਬਿਠਾ ਲਏ ਲੜਾਈ ਪਵਾਉਣ ਨੂੰ।
ਓਹੋ,
ਪਹਿਲਾਂ ਮੈਂ ਤੁਹਾਡੇ ਘਰੇ ਗਿਆ ਜੀ ਖੁਦ, ਉਹ ਤਾਂ ਤੁਸੀਂ ਆਏ ਨਹੀਂ, ਹੁਣ ਮੈਂ ਬੰਦੇ ਭੇਜੇ, ਹੁਣ ਵੀ ਸਾਡੀ ਗਲਤੀ ਹੈ ਫਿਰ।
ਹੈ ਹੀ ਨਹੀਂ ਸੀ, ਹੈ ਹੀ ਨਹੀਂ ਸੀ ਭਾਈ, ਹੈ ਹੀ ਨਹੀਂ ਸੀ ਘਰੇ।
ਪਰ
ਗੱਲ ਸੁਣ ਬਾਈ ਮੇਰੀ, ਸਰਪੰਚ
ਸੁਣ ਲੈਣੇ ਜੀ, ਤੁਹਾਡੀ ਸੁਣ ਲੈਣੇ।
ਐ ਲੱਗਦਾ ਵੀ ਇਹ ਦੋਨੇ ਪਾਗਲਖਾਨੇ ਦਾਖਲ ਕਰਾਉਣ ਵਾਲੀਆਂ ਬੁੜੀਆਂ।
ਨਹੀਂ ਆਏ ਹਿਸਾਬ ਨਾਲ ਬੋਲੋ ਜੀ ਮਾੜਾ ਜਿਹਾ।
ਵੇਖ ਲੈ, ਸਿਆਣੀ ਆ ਗਈ ਜਿਹੜੀ ਤੇਰੇ ਨਾਲ ਬੈਠੀ ਇਹ ਵਾਲੀ ਸਿਆਣੀ ਆ ਗਈ
ਚੰਟ ਜਦੋਂ ਚੀਜ਼ ਲੈਣ ਆਉਂਦੀਆਂ ਲੋਕਾਂ ਦੇ, ਉਦੋਂ ਨਹੀਂ ਪਾਗਲ ਹੁੰਦੀਆਂ, ਸਭ ਹੁਸ਼ਿਆਰੀਆਂ
ਤੁਸੀਂ ਜਾਓ ਪਾਗਲਖਾਨੇ ਚ ਸਾਰੀਆਂ ਜਾਣੀਆਂ ਨੇ, ਲੋਕਾਂ ਦੇ ਝੂਠੇ ਇਲਜ਼ਾਮ ਲਾਉਣ।
ਅਸੀਂ ਕਿਉਂ ਜਾਈਏ? ਨਹੀਂ ਅਸੀਂ- ਤੁਸੀਂ ਜਾਓ ਜਿਹੜੇ ਲੋਕਾਂ ਤੋਂ ਲੈ ਲੈ ਚੀਜ਼ਾਂ ਮੁੱਕਰਦੇ ਹੋ। ਬਾਹਲੀ ਹੁਸ਼ਿਆਰ ਬਣ ਗਈ ਹੈ।
ਅਸੀਂ ਕੋਈ ਨਹੀਂ ਮੁੱਕਰੀਆਂ ਆਈਆਂ।
ਆਹੋ।
ਮੁੱਕਰ ਤਾਂ ਗਈ ਹੈ ਸਾਡਾ ਘਿਓ।
ਆ ਵੇਖ ਲੈ, ਝੂਠੀ ਇਹ ਬੋਲਦੀ।
ਨਹੀਂ ਤੂੰ ਬਹਿ ਜਾ ਨੀ ਮੱਝ ਦੀ, ਚੁੱਪ ਕਰਕੇ।
ਨਾ ਤੂੰ ਮੈਨੂੰ ਮੱਝ ਕਹਿੰਦੀ ਨਾ, ਉਲਟੀ ਪੰਚਾਇਤ ਤੇਰੇ ਤੇ ਬਿਠਾਉਂਗੀ ਤੇ ਉੱਤੇ ਦਾ ਕੀ ਹੱਕ ਨਹੀਂ ਮੈਨੂੰ ਮੱਝ ਕਹਿਣ ਦਾ?
ਨਾ ਤੂੰ ਕਿਵੇਂ ਬੋਲਦੀ ਆ?
ਨਹੀਂ ਬਹਿ ਜਾ, ਨਹੀਂ ਬਹਿ ਜਾ ਟੇਕੇ, ਇੱਥੇ ਗੋਡਿਆਂ ਥੱਲੇ ਲੈ ਲੂੰ ਮੈਂ, ਦੂਜਾ ਸਾਹ ਨਹੀਂ ਆਉਣ ਦੇਣਾ। ਤੂੰ ਮੇਰੇ ਨੂੰਹ ਨੂੰ ਕਿਉਂ ਬੋਲਦੀ ਆ?
ਤੁਸੀਂ ਐਂ ਕਿਉਂ ਨਹੀਂ ਕਰਦੀਆਂ? ਮੇਰੀ ਗੱਲ ਤਾਂ ਸੁਣੋ, ਤੁਸੀਂ ਕੱਪੜੇ ਪਾੜ ਕੇ ਤੇ ਥਾਣੇ ਪੇਸ਼ ਹੋ, ਜਿਨ੍ਹਾਂ ਦੇ ਮੁੰਡਿਆਂ ਦੇ ਨਾਲ ਆ ਦਿਓ।
ਬੇ ਬਸ ਵੇ ਭਾਈ, ਤੂੰ ਇਹੋ ਜਿਹੇ ਬਾਪ ਤਾਂ ਸਿਖਾਉਣ ਵਾਸਤੇ ਬੈਠਾ ਇੱਥੇ। ਪਹਿਲਾਂ ਇਹਨਾਂ ਨੂੰ ਦਵਾਲੇ ਸਰਪੰਚਾ।
ਉਹ ਬਾਪੂ ਚੁੱਪ ਕਰ ਜਾ, ਤੂੰ ਵੀ ਨਾ ਐਵੇਂ ਕੋਈ ਪੰਗਾ ਕਰਦੀ। ਇੱਥੇ ਕੁੱਟਣਗੇ ਘਰੇ ਗਿਆ ਨੂੰ, ਬੇਬੇ ਕੁੱਟੂਗੀ ਜੇ ਕੋਈ ਨਾ ਲੈ ਕੇ ਗਏ।
ਤੇ ਮੈਂ ਦੱਸ ਇਹਨਾਂ ਨੂੰ ਕੀ ਕਹਤਾ? ਜੇ ਇੰਨੇ ਮਾੜੇ ਲੱਗਦਾ ਸੀ ਵਗ ਜਾਂਦੇ ਇੱਥੋਂ।
ਤੇ ਬਾਈ ਜੋ ਸਾਡੇ ਕਿਹੜਾ ਖੱਲੜੋਂ ਕੱਢੇ ਹੋਗੇ, ਇੱਥੇ ਬੈਠੇ ਰਹੋ ਤੁਸੀਂ।
ਤੁਸੀਂ ਤਾਂ ਯਾਰ ਰੌਲਾ ਲਮਕਾਤਾ, ਨਮੇੜਨਾ ਕੀ ਸੀ? ਮੈਂ ਤਾਂ ਸਿਆਣੇ ਸਮਝਦਾ ਸੀ ਤੁਹਾਨੂੰ ਯਾਰ ਵੀ।
ਯਾਰ ਅਸੀਂ ਤੁਹਾਡੇ ਸੇ ਰੌਲਿਆਂ ਤੋਂ ਕੀ ਲੈਣਾ? ਤੁਸੀਂ ਸਾਨੂੰ ਕਣਕ ਚਕਾਓ, ਤੜਕੇ ਦਾ ਸਰਪੰਚ ਸਾਹਿਬ ਘੇੜਾ ਪਾ ਕੇ ਬਾਹਰ ਲਿਆ ਸਾਨੂੰ।
ਕਣਕ ਕਿੱਥੋਂ ਚਕਾਦਾ? ਰੌਲਾ ਤਾਂ ਨਿਬੜਿਆ ਨਹੀਂ ਯਾਰ।
ਤੇ ਫਿਰ ਹੁਣ ਜੇ ਰੌਲਾ ਨਹੀਂ ਨਿਬੜਿਆ, ਇਹਨਾਂ ਦਾ ਨਹੀਂ ਨਿਬੜ ਸਕਦਾ ਰੌਲਾ, ਜਿਹੜੇ ਹਿਸਾਬ ਨਾਲ ਅਸੀਂ ਦੇਖੀ ਬੈਠੇ ਆ।
ਮੈਂ ਤਾਂ ਸਿਰ ਦੁਖਣ ਲੱਗ ਗਿਆ। ਮੰਮੀ, ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਇੱਕ ਵਾਰੀ ਲੰਘ ਚੱਲ, ਕੁਛ ਨਹੀਂ ਹੁੰਦਾ।
ਵੀਰ ਹੈ ਨਾ।
ਸਹੀ ਗੱਲ ਹੈ।
ਹਮ, ਅਸੀਂ ਚਲ ਐਵੇਂ ਅਸੀਂ ਕਿਉਂ ਲਿਆ ਤਾਂ ਨਹੀਂ ਹੈਗਾ, ਐਵੇਂ ਗੱਪ ਮਾਰ ਕੇ ਗੁਰਦੁਆਰੇ ਚੜ੍ਹਨ ਨੂੰ ਤਿਆਰ ਆ ਸੀ, ਠੀਕ ਹੈ ਨਾ? ਚਲ ਜੇ ਫਿਰ ਵੀ ਪਿੰਡ 'ਚ ਬੇਇੱਜ਼ਤੀ ਹੁੰਦੀ ਹੈ ਨਾ ਬਿਨਾਂ ਨਿੱਕੀ ਘਿਓ ਦੀ ਗੱਲ ਆ ਕਿਲੋ ਦੀ, ਕੱਲ ਨੂੰ ਦੇ ਦਾਂਗੇ, ਕੱਲ ਨੂੰ ਨਿਬੇੜ ਲਿਓ ਮੁੱਦਾ।
ਚਲੋ ਠੀਕ ਹੈ, ਲੈ ਹੋ ਗਿਆ
ਠੀਕ ਆ।
ਨਾ ਫਿਰ ਅੱਜ ਹੀ ਲੈ ਆਉਂਦੇ।
ਹੈ ਨਹੀਂ ਅੱਜ ਸਾਡੇ ਕੋਲ। ਚੱਲ ਮੰਮੀ, ਚੱਲ ਚੱਲ ਨਿਬੇੜ ਤਾ, ਚੱਲ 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 ਚੱਲ।
ਸਾਡੀ ਕਣਕ ਸਾਨੂੰ ਦਿਓ।
ਨਾ ਘਿਓ ਪਾ ਦੇ ਵਿੱਚ।
ਹਾਂ, ਲੈ ਕੇ ਲਿਆਓ ਭਾਈ ਤੁਸੀਂ।
ਉਹ ਯਾਰ ਕਿਆ ਉਹਦਾ ਆਇਆ ਹੀ ਨਹੀਂ ਨਾ, ਕਣਕ ਆਈ ਆ ਯਾਰ, ਤੁਸੀਂ ਆ ਉਦਾਂ ਹੀ ਖੋਲ ਲਈ ਪਟਾਰੀ ਯਾਰ।
ਲੈ ਹੁਣ ਮੇਰੀ ਗੱਲ ਸੁਣ, ਮੁੱਦਾ ਤਾਂ ਨਿਬੜ ਗਿਆ, ਹੁਣ ਤੁਹਾਨੂੰ ਮੰਨ ਤਾਂ ਗਏ ਭਾਈ ਕੱਲ ਨੂੰ ਕਿਉਂ ਦੇ ਜਾਣਗੀਆਂ।
ਗੱਲ ਸੁਣ ਦੇ ਭਾਈ, ਮੁੱਦਾ ਤਾਂ ਨਿਬੜ ਗਿਆ, ਪਰ ਘਿਓ ਨਹੀਂ ਨਾ ਆਇਆ ਸਾਡੇ ਹੱਥ 'ਚ, ਨਾ ਇਹਦੇ ਹੱਥ 'ਚ ਆਟਾ ਆਇਆ। ਜਦੋਂ ਸਾਨੂੰ ਉਧਰੋਂ ਸਮਾਨ ਮਿਲੂ, ਅਸੀਂ ਚੱਕ ਕੇ ਤੇਰੇ ਬੋਰੇ 'ਚ ਪਾ ਦਿਆਂਗੇ।
ਲੈ ਇਹ ਤਾਂ ਤੁਹਾਡੀ ਗਲਤ ਗੱਲ ਹੈ ਫਿਰ, ਐ ਤੁਹਾਨੂੰ ਤੁਸੀਂ ਸਾਨੂੰ ਵਿਚਾਰੇ ਫਸਾ ਕੇ ਬਿਠਾ ਲਿਆ।
ਮੈਂ ਤੁਸੀਂ ਕਿਹੜਾ ਪ੍ਰਦੇਸ਼ ਚੋਂ ਆਏ ਹੋ? ਆ ਪਿੰਡ ਚੋਂ ਹੀ ਆਏ ਹੋ, ਸਵੇਰੇ ਆ ਜਿਓ।
ਤੇ ਫਿਰ ਹੁਣ ਜੋ ਤੜਕੇ ਦਾ ਤੁਹਾਡਾ ਸਿਆਪਾ ਕਰਦੇ ਫਿਰਦੇ, ਹੁਣ ਤੱਕ ਤਾਂ ਅਸੀਂ ਦੋ ਗੱਟੇ ਭਰ ਲੈਂਦੇ।
ਇੰਨੇ ਚਿਰ ਚ ਅੱਧੇ ਪਿੰਡ ਦੀ ਗਰਾਹੀ ਹੋ ਜਾਂਦੀ ਸਾਡੀ।
ਅਸੀਂ ਕਿਹੜਾ ਤੁਹਾਨੂੰ ਬਿਠਾਇਆ ਸੀ, ਵਗ ਜਾਂਦੇ ਆਪਦਾ।
ਲੈ ਦੇਖ ਲੈ ਬਾਪੂ।
ਸਹੀ ਕਰ ਲਾਉਂਦੀ ਹੈ ਬਈ, ਉਹ ਹੈ ਨਹੀਂ ਇਹ ਹੈ ਹੀ ਚੁਰਚਰੀ।
ਇਹਨਾਂ ਨੇ ਕਿਹੜਾ ਘਿਓ ਦਿੱਤਾ ਮੈਂ
ਲੈ ਇਹ ਕਹੇ ਜੀ ਹੁਣ ਉਹਨਾਂ ਬਣੀ ਹੋ ਗਏ ਲੈ।
ਤੇ ਹੁਣ ਹੀ ਉਹਨਾਂ ਨੇ ਇਹਦਾ ਮਤਲਬ ਕੀ ਹੈ ਬੋਲਣ ਦਾ? ਅਸੀਂ ਤਾਂ ਕਣਕ ਦੀ ਗੱਲ ਕਰੀਏ ਨਾ ਸਰਪੰਚ ਦੇ ਨਾਲ, ਤੁਸੀਂ ਚੀਜ਼ ਲੈ ਆਪ ਨੇ ਤੁਹਾਡੇ ਮੂਹਰੇ ਹੱਥ ਨਾ
ਫਿਰ ਸਰਪੰਚ ਤੋਂ ਲੈ ਲਓ, ਅਸੀਂ ਕਦੋਂ ਕਹਿੰਦੇ ਆ?
ਲੈ ਸਰਪੰਚ ਸਾਹਿਬ ਸਾਨੂੰ ਕਣਕ।
ਉਹ ਕੱਲ ਨੂੰ ਲੈ ਜਾਓ ਯਾਰ, ਜਦੋਂ ਰੌਲਾ ਨਹੀਂ ਨਿਬੜਿਆ ਕਹੀ ਤਾਂ ਜਾਨਾ, ਜੋ ਰੌਲਾ ਨਿਬੜ ਗਿਆ ਤੁਹਾਡਾ ਦੁੱਧ ਪੀ ਜਾਂਦੇ ਆ।
ਸਰਪੰਚ ਸਾਹਿਬ ਅਸੀਂ ਰੌਲੇ ਦੇ ਨਾਲ ਅਸੀਂ ਰੌਲਾ ਪਵਾਇਆ ਸੀ ਇਹਨਾਂ ਦਾ ਆਪਣਾ, ਤੂੰ ਸਿਆਣਾ ਬੈਣਾ ਹੋ ਗਿਆ।
ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ ਭਲਿਓ ਮਾਨਸੋ, ਜੋ ਰੌਲਾ ਨਿਬੜੂ ਕੁਛ ਹੱਥ ਜਾਊ ਫੇਰ ਹੀ ਤੁਹਾਨੂੰ ਦੇਊ। ਸਰਪੰਚ ਦਾ ਤਾਂ ਆਪਦਾ ਸਾਰਾ ਕੁਛ ਗਿਆ, ਮੋਹਰ ਵੀ ਲੈ ਗਏ ਯਾਰ।
ਤੁਸੀਂ ਨਾ ਸਰਪੰਚ ਸਾਹਿਬ ਸਹੀ ਗੱਲ ਦੱਸਾਂ ਮੈਂ ਤੁਹਾਨੂੰ, ਤੁਸੀਂ ਵੀ ਸੱਚੀ ਗੱਲ ਹੈ, ਨੇਤਾਵਾਂ ਵਰਗੇ ਹੋ।
ਤੁਸੀਂ ਵੀ ਪਹਿਲਾਂ ਬੰਦੇ ਤੋਂ ਕਹਿ ਕੇ ਅਗਲੇ ਨਾਲ ਵਾਅਦੇ ਕਰਕੇ ਨਾ ਉਹ ਨਿਭਾ ਲਾ ਉਹ ਕਰ ਲੈਂਦੇ, ਮੁੜ ਕੇ ਨਿਭਾਉਂਦੇ ਨਹੀਂ ਹੈਗੇ। ਆਪਦਾ ਆਪਦੀਆਂ ਵੋਟਾਂ ਤੱਕ ਤੁਸੀਂ
ਉਹ ਮੈਂ ਤਾਂ ਤੁਹਾਨੂੰ ਚੀਜ਼ ਦੇਈ ਜਾਂਦਾ ਭਰਾਵਾ, ਮੇਰੇ ਤੋਂ ਤਾਂ ਸਰਪੰਚੀ ਤਾਂ ਖੋਈ ਬੈਠਿਆ ਯਾਰ।
ਯਾਰ ਤੜਕੇ ਤੇ ਅਸੀਂ ਮ- ਕੁੱਤੇ ਭਗਾਈ ਕਰਦੇ ਫਿਰਦੇ ਪਿੰਡ ਦੇ ਵਿੱਚ।
ਤੁਸੀਂ ਹੱਥ ਨੂੰ ਚਾਰ ਗੱਟੇ ਕਰ ਲਓਗੇ, ਮੈਂ ਇੱਕ ਗੱਟੇ ਪਿੱਛੇ ਤੜਕੇ ਦਾ ਲੋਕਾਂ ਦੀਆਂ ਮਿੰਨਤਾਂ ਕਰੀ ਗਿਆ।
ਹੁਣ ਅਸੀਂ ਦਸ ਘਰਾਂ ਦੇ ਵਿੱਚ ਰੋਟੀ ਖਾ ਲੈਂਦੇ, ਤੂੰ ਸਾਨੂੰ ਇੱਥੇ ਚਾਹ ਵੀ ਨਹੀਂ ਪੁੱਛੀਗੀ।
ਚਾਹ ਟੱਪਰਾਂ ਦੀਆਂ ਗਾਲਾਂ ਲੈ ਲਈਆਂ ਬਾਪੂ ਆਪਾਂ।
ਉਹ ਸ਼ੇਰਾ ਕੱਲ ਨੂੰ ਲੈ ਜਾਓ, ਕੋਈ ਨਹੀਂ ਕੱਲ ਨੂੰ। ਤੂੰ ਸਮਝਦਾਰ ਆ, ਉਹਦਾ ਤੇਰਾ ਪਿਓ ਦਾ ਕਲੇਸੀ ਹੈ ਯਾਰ।
ਸਰਪੰਚ ਆ ਕੀ ਦਸ ਕਿੱਲੋ ਨੂੰ ਘਰੇ ਲੈ ਕੇ ਜਾ ਕੇ ਗਾਂ ਬੇਬੇ ਅੱਖਾਂ ਕੱਢੂ।
ਇੱਥੇ ਰੱਖ ਜਾ, ਪਾ ਦਾਂ ਕੁੱਕੜਾਂ ਨੂੰ ਅਸੀਂ।
ਨਾ ਸਾਨੂੰ ਤਾਂ ਕਹਿੰਦੇ ਹੋ ਕਿ ਤੁਸੀਂ ਬੁੜੀਆਂ ਦੀ ਲੰਬਰਦਾਰੀ ਹੈ, ਤੇ ਫਿਰ ਤੁਹਾਡੇ ਘਰੇ ਕਿਹੜਾ ਹੈ ਨਹੀਂ? ਬੇਬੇ ਤੋਂ ਡਰਦੇ ਬੰਦੇ ਕੁਛ ਕਹਿੰਦੇ
ਹਾਂ, ਲੈ
ਤੇ ਭਾਈ ਰੋਟੀ ਤਾਂ ਉਹਨਾਂ ਦੇ ਖਾਣੀ ਆ ਅਸੀਂ।
ਉਹ ਭਾਈ ਮਾਈ ਕਿਹੜਾ ਘਿਓ ਜੋੜਿਆ ਹੋਊ, ਜਿਹੜੇ ਹਿਸਾਬ ਨਾਲ ਤੁਹਾਡੀ ਬਹੂ ਬੈਠੀ ਆ, ਮੈਨੂੰ ਤਾਂ ਲੱਗਦਾ ਕਾਂ ਨਹੀਂ ਰਾਜਦਾ ਇਹ ਤੋਂ।
ਬਹਿ ਜਾ ਵੇ ਤੂੰ ਟਿਕ ਕੇ।
ਉਹ ਬਹੂ ਕਿੱਥੇ ਆ? ਮੈਨੂੰ ਲੱਗਦਾ ਕੁੜੀ ਆ ਇਹਨਾਂ ਦੀ।
ਚੱਲੀ ਆ ਜਾ।
ਸਰਪੰਚ ਸਾਹਿਬ ਬਹੂਆਂ ਤੱਕ ਪਹੁੰਚਦੇ ਆ, ਕਹੇ ਤੂੰ ਖਰੀਦ ਲੈ।
ਆ ਬੰਨੇ ਬੀਬਾ ਤੇਰੇ ਪੂਰੇ ਹੱਥ, ਮੇਰੀ ਗੱਲ ਸਾਨੂੰ ਤਾਂ ਨਾ ਆਟਾ ਚਾਹੀਦਾ ਤੇ ਨਾ ਚਾਹੀਦਾ ਘਿਓ, ਠੀਕ ਹੈ? ਸਰਪੰਚ ਸਾਹਿਬ, ਤੁਸੀਂ ਸਾਨੂੰ ਕਣਕ ਦਿਓਗੇ ਕਿ ਨਹੀਂ?
ਕੱਲ ਨੂੰ ਲੈ ਜਾਓ ਯਾਰ, ਕਹੀ ਤਾਂ ਜਾਂਦਾ ਇੱਕ ਹੀ ਗੱਲ, ਹੁਣ ਪਰਨੋਟ ਭਰਾਉਂਗੇ।
ਬਾਪੂ ਕਣਕ ਕੱਲ ਨੂੰ ਲੈ ਜਾਂਗੇ, ਐ ਕਰ ਪੰਜ ਸੌ ਇੱਕ ਰੁਪਏ ਦਾ ਸ਼ਗਨ ਲੈ ਜਾ।
ਲਿਆ ਚੱਲ ਲੈ ਫਿਰ ਮੇਰੀ ਗੱਲ।
ਗਾਣਾ ਸੁਣਾ ਦੇ ਬਾਪੂ, ਇੱਕ ਗਾਣਾ ਸੁਣਾ ਦੇ।
ਗੀਤ ਸੁਣਾ ਦੇ, ਗਜ਼ਲ ਸੁਣਾ ਦਿੰਦੇ, ਤੁਹਾਨੂੰ ਸ਼ੇਰ ਸੁਣਾ ਦਿੰਦੇ, ਤੁਸੀਂ ਸਾਨੂੰ ਮਨ ਖੁਸ਼ ਕਰ
ਆਹ ਸੁਣ ਲਓ ਚੱਲ
ਰੰਗ ਭਾਗ ਲੱਗੇ ਰਹਿਣ।
ਹਾਂ, ਕੋਈ ਦੋ ਚਾਰ ਵੇਲਾ ਸਾਨੂੰ ਕਰਾਓ।
ਨਈਆਂ ਜਾਂਦੀਆਂ ਰਹਿਣ ਤੁਹਾਡੀਆਂ।
ਹਾਂ, ਖੇਤਾਂ ਨੂੰ ਸਾਗ ਲੱਗੇ ਰਹਿਣ, ਲੈ ਕਮਾਲ ਕਰ ਹਾਂ, ਇਹ ਲੈ ਵੀ ਹੋਏ ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ, ਤੇਰੇ ਸਿਰੇ ਨੂੰ ਸਜਾਵਾਂ ਲਾ ਕੇ ਫੁੱਲ ਕਲੀਆਂ, ਤੇਰੇ ਸਿਰੇ ਨੂੰ
ਸੁਣਾ ਦੇ, ਇੱਕ ਸੁਣਾ ਦੇ ਬਾਪੂ,
ਇਹਨਾਂ ਨੂੰ ਦਬਾ ਦੇ, ਦਬਾ ਦੇ ਇਹਨਾਂ ਨੂੰ।
ਫੁੱਲ ਕਲੀਆਂ।
ਪਾਗਲ ਹੋ ਗਿਆ ਮੈਨੂੰ ਲੱਗਦਾ।
ਓਏ ਰੰਗ ਲੱਗੇ ਰਹਿਣ, ਪਾਗਲ ਲੱਗੇ ਰਹਿਣ ਖੇਤਾਂ ਨੂੰ।
ਬੇ
ਲੈ ਸਰਪੰਚਾ ਕੱਢ ਜੇਬ ਚੋਂ।
ਉਹ ਬਹਿ ਜਾ ਬਹਿ ਜਾ ਬਹਿ ਜਾ।
ਆ ਬਹਿ ਜਾਂਦੇ ਸਰਪੰਚ ਸਾਹਿਬ, ਹੁਣ ਸਾਨੂੰ ਬਹੁਤ ਟਾਈਮ ਹੋ ਗਿਆ।
ਮੈਂ ਤੁਹਾਨੂੰ ਐਂ ਕਹਿਣਾ, ਤੁਹਾਡੇ ਕੋਈ ਸੋਟਾ ਆ ਪੰਜ ਸੌ ਲੈ ਜਾਓ।
ਮਾਇਆ ਦੇ ਚੱਲਦੇ ਬਣ
ਲੈ ਬਈ ਲੈ ਬਈ ਲੈ ਲੈ ਵੱਟੇ ਪੰਜ ਸੌ ਰੁਪਏ ਵੱਟੇ ਸੌ ਖੱਟੇ ਆਇਆ ਜੇਬ ਦੇ ਵਿੱਚ। ਲਿਆਓ ਬੀਬੀ ਜੀ, ਤੁਹਾਡੇ ਕੋਲ ਕੀ ਹੈ? ਤੁਸੀਂ ਦਿਓ ਕੋ ਸੌ ਰੁਪਏ।
ਸਾਡੇ ਕੋਲ ਤਾਂ ਭੁੱਬਲ ਹੈ, ਉਹ ਲੈ ਜਾ। ਹਾਂ, ਕੀ ਹੈ ਸਾਡੇ ਕੋਲ ਦੇਣ ਨੂੰ ਇੱਥੇ?
ਬਾਪੂ ਇੱਕ ਗੱਲ ਮੇਰੀ ਯਾਦ ਰੱਖੀ, ਇਹਨਾਂ ਬੰਨੀ ਜਿਹੜਾ ਇਹਨਾਂ ਨਾਲ ਕਾਰ ਮੈਂ ਘਿਓ ਨਹੀਂ ਛੱਡਣਾ, ਕੱਲ ਨੂੰ ਫੇਰ ਆਵਾਂਗੇ।
ਇਹਨਾਂ ਨੂੰ ਮੇਰੀ ਗੱਲ ਸੁਣ ਲੈ ਸਰਪੰਚਾ, ਸਿੱਧੀ ਗੱਲ ਆ, ਤੁਹਾਨੂੰ ਸਾਫ਼ ਗੱਲ ਦੱਸਦੇ ਆ, ਜਾਤ ਸਾਡੀ ਹੈਗੀ ਹੈ ਮਰਾਸੀ, ਤੇ ਇਹ ਗੱਲ ਹੈ ਕਿ ਅਸੀਂ ਵੀ ਭਰਾਵਾ ਕੱਲ ਨੂੰ ਅਸੀਂ ਕੀ ਗੱਲ ਕਰਾਂਗੇ, ਉਹਨਾਂ ਦੇ ਨਾਲ ਇਹਨਾਂ ਦਾ ਰੌਲਾ ਮੁੱਕੂਗਾ ਤੇ ਸਾਡੇ ਨਾਲ ਇਹਨਾਂ ਦਾ ਪਊਗਾ।
ਉਹ ਕੋਈ ਨਾ, ਇਹ ਤੁਸੀਂ ਗੱਲ ਨਾ ਵਧਾ ਲਓ।
ਹਾਂ।
ਨਾ ਤੁਹਾਡੇ ਉੱਥੇ ਕੀ ਲੈ ਲੈ ਰੌਲਾ ਪੈਣ ਨੂੰ?
ਕਰਦੇ ਆ ਲੈ।
ਨਹੀਂ, ਜੀਭ ਦੀ ਖੱਟਿਆ ਖਾਣੀ ਆ ਮਾਇਆ, ਠੀਕ ਹੈ?
ਜੀਭ ਦੀ ਖੱਟੇ ਤਾਂ ਖਾਣੀ ਆ ਨਾ, ਜੇ ਸਾਡੇ ਹੱਥ 'ਚ ਆਟਾ ਆਊ ਤਾਂ ਘਿਓ ਆਊ, ਫੇਰ ਹੀ ਸਾਨੂੰ ਦੇਵਾਂਗੇ, ਹੁਣ ਮੁੱਲ ਲੈ ਕੇ ਦੇ ਦਈਏ।
ਸਾਨੂੰ ਹੱਥਾਂ 'ਚ ਫੜਾਉਂਦੇ ਨੇ ਹੱਥ।
ਹਾਂ, ਕੋਈ ਗੱਲ ਨਹੀਂ, ਫਿਰ ਕਿੱਡੀ ਕੀ ਗੱਲ ਹੋਈ ਹੈ? ਲੈ ਹੁਣ ਦੁਬਾਰਾ ਕੀ ਸੁਣਾ ਦੇਣਾ ਜੇ ਹੈ ਸੌ।
ਨਾ ਨਾ ਹੈ ਨਹੀਂ।
ਵਗ ਜਾਓ, ਹੱਥ ਬੰਨੇ।
ਉਹ ਚੱਲ ਭਾਈ ਤੁਸੀਂ ਜਾਓ, ਤੁਹਾਡਾ ਰੌਲਾ ਕੱਲ ਨੂੰ ਨਿਬੇੜਾਂਗੇ, ਤੁਸੀਂ ਜਾਓ।
ਆ ਜਾ। ਨਹੀਂ, ਇਹ ਤਾਂ ਹੋਰ ਹੀ ਜੱਬ ਸਿਆਪਾ ਪਾ ਕੇ ਬਹਿ ਗਏ।
ਲੈ ਦੇਖ
ਇਹ ਤਾਂ ਨਿਬੇੜੀ ਖੜੇ ਰੌਲੇ।
ਤੁਸੀਂ ਬਹਿ ਜਾਓ, ਗੱਲ ਕਰਨੀ ਇੱਕ।
ਮੇਰੀ ਗੱਲ ਸੁਣ, ਫੋਨ ਦੇ ਕਵਰ ਦੇ ਮਗਰ ਤੁਸੀਂ ਵੀ ਬੰਦਾ ਰੱਖਦੀਆਂ ਵੀਹ ਪੰਜਾਹ ਰੁਪਏ ਸਾਨੂੰ ਦੇ ਜੋ।
ਕੁਛ ਹੈ ਨਹੀਂ ਮੇਰੇ ਕੋਲ।
ਕੋਈ ਦੇ ਜੋ।
ਤੇ ਕੁੱਤੇ ਨਹੀਂ, ਦੇਖ ਲੈ ਗੱਲਾਂ ਕਰਦੇ ਆ ਕਿਵੇਂ।
ਫੋਨ ਦੇ ਜਾ ਫੋਨ।
ਲੈ ਰੀਲ ਦਾ ਵੀ ਪਤਾ ਇਹਨੂੰ ਤਾਂ ਲੈ।
ਕਮਾਲ ਕਰਦੇ ਹੋ ਸਰਪੰਚ।
ਓਏ ਆ ਜਾਓ, ਗੱਲ ਸੁਣੋ, ਬਹਿ ਜਾਓ ਇੱਥੇ ਬਹਿ ਜਾਓ।
ਕੀ ਤੁਸੀਂ ਸਾਡੇ ਨਾਲ ਬੈਠ ਕੇ ਗੱਲ ਕਰਕੇ ਯਾਰ, ਤੁਸੀਂ ਮੇਰੀ ਗੱਲ ਸੁਣੋ, ਸਾਰਾ ਕੰਮ ਖਰਾਬ ਕਰਕੇ ਰੱਖਤਾ ਸਰਪੰਚ ਸਾਹਿਬ।
ਬਹਿ ਤਾਂ ਜਾ, ਬਹਿ ਜਾ।
ਹੁਣ ਤੁਹਾਡੇ ਬਰਾਬਰ ਬੈਠਦਾ ਚੰਗਾ ਲੱਗਦਾ?
ਉਹ ਬਹਿ ਜਾ, ਤੇਥੋਂ ਰਾਇ ਲੈਣੀ ਆ ਮੈਂ, ਬਹਿ ਤਾਂ ਜਾ।
ਹਾਂ ਦੱਸ ਕੀ ਰਾਇ ਲੈਣੀ?
ਰਾਇ ਲੈਣੀ ਆ ਤੇਥੋਂ ਇੱਕ।
ਪੰਜ ਸੌ ਰੁਪਏ ਦੇ ਕੇ ਸਰਪੰਚ ਸਾਹਿਬ ਤੂੰ ਸਾਡੇ ਤੋਂ ਦੋ ਹਜ਼ਾਰ ਦਾ ਕੰਮ ਲੈ ਲਿਆ ਮੈਂ ਤੁਹਾਨੂੰ।
ਉਹ ਤੁਸੀਂ ਤਾਂ ਉਹਨਾਂ ਦੇ ਵੀ ਘਰੇ ਗਏ ਹੋ ਤੇ ਇਹ ਬੁੜੀਆਂ ਵੀ ਦੇਖ ਲਈਆਂ, ਤੁਹਾਡੀ ਅੱਖ ਪਾਰਖੂ ਹੁੰਦੀ ਆ।
ਹਾਂ। ਹਾਂ। ਹਾਂ।
ਤੇ ਮੈਨੂੰ ਐਂ ਦੱਸ ਵੀ ਬੰਦਾ ਤੈਨੂੰ ਸਹੀ ਕਿਹੜਾ ਲੱਗਦਾ? ਮੈਨੂੰ ਤਾਂ ਨਹੀਂ ਸਮਝ, ਤਾਂ ਹੀ ਮੈਂ ਬੋਲਿਆ ਨਹੀਂ ਰੌਲੇ ਦੇ ਵਿੱਚ।
ਹਾਂ।
ਗੱਲ ਮੈਂ ਤਾਂ ਹੀ ਗੋਲ ਕਰੀ ਗਿਆ।
ਮੈਨੂੰ ਪਤਾ ਨਹੀਂ ਲੱਗਿਆ ਯਾਰ ਵੀ ਕਿਹੜਾ ਸਹੀ ਆ ਕਿਹੜਾ ਗਲਤ ਆ, ਫੈਸਲਾ ਹੋਇਆ ਨਹੀਂ ਮੈਥੋਂ।
ਤੇ ਫਿਰ ਮੇਰੀ ਗੱਲ ਸੁਣ, ਫੈਸਲਾ ਮੈਂ ਕਰ ਦੂੰ, ਸਰਪੰਚੀ ਮੇਰੇ ਨਾਲ ਲਿਖ ਦੇ। ਉਹ ਗੱਲ ਕੀਤੀ ਐ, ਗੱਲ ਕੀਤੀ, ਲੈ ਦੇ ਹੱਥ।
ਸਰਪੰਚੀ ਤਾਂ ਹੈ ਹੀ ਨਹੀਂ ਮੇਰੇ ਕੋਲੇ, ਮੋਹਰ ਤਾਂ ਗਈ, ਹੱਥ ਤਾਂ ਲੈ ਲਾ।
ਹਾਂ ਲੈ ਫਿਰ ਮੇਰੀ ਗੱਲ ਸੁਣ, ਗੱਲ ਐ ਆ ਵੀ ਗੱਟਾ ਕਣਕ ਦਾ ਤੂੰ ਪਹਿਲਾਂ ਹੀ ਕਰ ਮੈਂ ਮੇਰੇ ਨਾਲ, ਠੀਕ ਹੈ?
ਹੂੰ ਉਹ ਤਾਂ ਜਵਾਨ ਜਦੋਂ ਥੁੱਕ ਹੀ ਦਿੱਤਾ ਯਾਰ। ਹਾਂ ਹੂੰ
ਰੁਪਈਆ ਲਊਂਗਾ ਗਿਆਰਾਂ ਸੌ, ਠੀਕ ਹੈ ਨਾ? ਸਕੀਮ ਇਹੋ ਜਿਹੀ ਦੱਸ ਜੂੰਗਾ, ਮੁੜ ਕੇ ਤੂੰ ਇਹ ਹਿਸਾਬ ਲਾ ਲਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ।
ਸਕੀਮ ਦੱਸ ਦੇ ਆਪਦਾ, ਲੈ ਜੀ ਬਸ ਜਿਹੜੀ ਚੀਜ਼ ਹੈ ਤੇਰੀ।
ਹੈ ਦੇ ਜੀ ਜੀ ਵਾਲੀ ਗੱਲ ਕਰੀ, ਜ਼ਬਾਨ ਵਾਲੀ ਗੱਲ ਕਰੀ, ਮੁੱਕਰੀ ਨਾ ਫਿਰ।
ਮੇਰੀ ਵੀ ਬੇਇੱਜ਼ਤੀ ਆ ਯਾਰ ਵੀ ਸਰਪੰਚ ਤੋਂ ਫੈਸਲਾ ਨਹੀਂ ਹੁੰਦਾ। ਮੁੱਕਰਦਾ ਹੈ ਹੀ ਨਹੀਂ ਮੈਂ, ਮੇਰੇ ਦਾਦੇ ਪੜਦਾਦੇ ਨਹੀਂ ਮੁੱਕਰੇ ਯਾਰ ਜਦੋਂ ਅੱਜ ਤੱਕ।
ਹੈ ਨਾ ਨਾ ਵੈਸੇ ਤੂੰ ਹੁਣ ਮੁੱਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਅਸੀਂ ਤੈਨੂੰ ਫਿਰ ਵੀ ਬਾਲ ਲਿਆ ਗੱਟਾ ਕਣਕ ਦਾ ਜਿਹੜਾ ਸੀ ਅੱਜ ਪੰਜ ਸੌ ਪਿੱਛੇ ਸਾਰਿਆ ਹੁਣ।
ਪੰਜ ਸੌ ਦੇਤਾ ਨਾ,
ਚੱਲ ਕੋਈ ਗੱਲ ਨਹੀਂ, ਹੁਣ ਦੱਸਾਂ ਫਿਰ ਤੈਨੂੰ ਸਕੀਮ।
ਉਹ ਤਾਂ ਦੱਸਣੀ ਪਊ ਯਾਰ, ਨਹੀਂ ਤਾਂ ਬੇਇੱਜ਼ਤੀ
ਰੁਪਈਆ ਗਿਆਰਾਂ ਸੌ ਰੁਪਈਆ ਕੱਲ੍ਹ ਨੂੰ ਕਾਕਾ ਲੈ ਜੀ ਫੜ ਕੇ, ਨਾਲ ਗੱਟਾ ਕਣਕ ਦਾ ਚੱਕ ਕੇ ਲੈ ਜੀ, ਠੀਕ ਹੈ?
ਬਾਪੂ ਤੂੰ ਵੀ ਸਸਤਾ ਹੀ ਮੰਨ ਜਾਣਾ, ਗਿਆਰਾਂ ਸੌ ਦਾ ਆਉਂਦਾ ਕੀ ਆ?
ਉਹ ਮੇਰੀ ਗੱਲ ਸੁਣ, ਨਾ ਨਾਲੋਂ ਤਾਂ ਗਿਆਰਾਂ ਸੌ ਰੁਪਈਆ ਠੀਕ ਹੈ, ਆਪਣਾ ਕਿਹੜਾ ਜ਼ੁਬਾਨ ਹਿਲਾਉਣੀ, ਆਪਾਂ ਕੀ ਹਲ ਪਾਉਣੇ ਆ ਯਾਰ, ਕਮਾਲ ਕਰਦਾ
ਬਾਹਲੀ ਔਖੀ ਆ।
ਜਵਾਨ ਦੀ ਖੱਟੀ ਖਾਣੀ ਆ ਬਾਪੂ, ਹੋਰ ਦੱਸ ਆਪਾਂ ਕਰਨਾ ਵੀ ਕੀ ਆ?
ਹਾਂ।
ਉਹ ਮਾਘ ਦੇ ਖੇਤਾਂ 'ਚ ਰਾਤ ਨੂੰ ਪਾਣੀ ਲਾਉਣਾ ਔਖਾ ਸ਼ੇਰਾ।
ਉਹ ਤਾਂ ਹੀ ਤਾਂ ਕਾਕਾ ਜੀ ਉਹੀ ਗੱਲ ਕਰਦੇ ਫਿਰ ਅਸੀਂ ਇਸ ਕਿਹੜਾ ਤੁਹਾਡਾ ਗੁੱਸਾ ਮੰਨਦੇ, ਤੁਸੀਂ ਸਾਨੂੰ ਸੌ ਸੌ ਕੁਝ ਕਹਿ ਕੇ ਆਪਣੂਗਾ, ਸੌ ਸੌ ਕੁਝ ਸਾਨੂੰ ਭੌਂਕ ਗਈਆਂ, ਅਸੀਂ ਉਹਨਾਂ ਨੂੰ ਕੁਝ ਬੋਲਤਾ।
ਹੂੰ
ਅਸੀਂ ਵੀ ਤੁਹਾਡੇ ਘਰਾਂ 'ਚ ਹੀ ਪਲਣਾ।
ਹਾਂ ਹੁਣ ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਦੱਸ ਦਿੰਦਾ, ਐਂ ਕਰ
ਭਲੇ। ਹਾਂ ਹੂੰ ਬਸ ਠੀਕ ਆ, ਆਹ ਗੱਲ ਸਹੀ ਕਰੀ ਆ ਸ਼ੇਰਾ ਤੂੰ।
ਲੈ ਹੁਣ ਦੇਖ
ਕੋਈ ਨਹੀਂ, ਗਿਆਰਾਂ ਸੌ ਦੀ ਥਾਂ ਇੱਕੀ ਸੌ ਲੈ ਜਾਓ ਮੈਥੋਂ ਜੇ ਮਸਲਾ ਹੱਲ ਬਸ।
ਪੱਕਾ ਲੈ ਕਮਾਲ ਕਰਦੇ। ਲੈ ਫਿਰ ਹੁਣ ਮੇਰੀ ਗੱਲ ਸੁਣ, ਜੇ ਹੈ ਦਸ ਵੀਹ ਰੁਪਏ ਹੋਰ ਦੋ ਚਾਰ ਵੇਲਾ ਕਰਾ ਦੇ, ਅਸੀਂ ਗੀਤ ਗਾ ਦਿੰਨੇ ਆ।
ਉਹ ਮੇਰੀ ਮੇਰੀ ਗੱਲ ਤਾਂ ਸੁਣ ਲਾ, ਦੋ ਗੱਟਾਂ ਦਾ ਰੌਲਾ ਸੀ, ਉਹ ਚੋਂ ਮੈਂ ਇੱਕ ਰੱਖਿਆ ਸਕੈਟੀ ਵਾਲਾ, ਉਹ ਚੋਂ ਚੱਕ ਲਈ ਸੀ ਕਿਸੇ ਨੇ।
ਹਾਂ ਹਾਂ ਅੱਛਾ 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 ਹਾਂ,
ਉਹ ਇੱਕ ਗੱਟਾ ਸੋਨੂੰ ਦੇ ਦੂੰ, ਇੱਕੀ ਸੌ ਰੁਪਈਆ ਦੇ ਦੂੰ, ਜੇ ਰੌਲਾ ਨਾ ਨਿਬੇੜਿਆ ਮੇਰੀ ਬੇਇੱਜ਼ਤੀ ਆ, ਮੈਂ ਤਾਂ ਬੇਇੱਜ਼ਤੀ ਮਾਰਾ ਮਰੀ ਆ ਨਾ।
ਤੇ ਫਿਰ ਮੇਰੀ ਗੱਲ ਬੇਇੱਜ਼ਤੀ ਕਰਕੇ ਤੇਰੀ ਜੇ ਇੱਕੀ ਸੌ ਚ ਇੱਜ਼ਤ ਰਹਿੰਦੀ ਹੈ ਤੇ ਤੂੰ ਰੱਖ ਲਾ।
ਬਸ ਕੱਲ ਨੂੰ ਮੈਂ ਇਹ ਗੱਲ ਕਰੂੰਗਾ ਜਿਹੜੀ ਹੋਈ ਆ।
ਚੱਲ ਫਿਰ ਮੇਰੀ ਗੱਲ ਸੁਣੋ, ਐਂ ਕਰਦੇ ਅਸੀਂ ਜਾਂਦੇ ਤੁਹਾਡੇ ਘਰੇ ਉਧਰਲੇ ਪਾਸੇ, ਤੇ ਇੱਕ ਤਾਂ ਕੋਈ ਖੇਸ ਖੂਸ ਪਿਆ ਹੋਊਗਾ, ਕੋਈ ਪੁਰਾਣੇ ਕੱਪੜੇ ਪਏ ਹੋਣਗੇ, ਬੁੜੀਆਂ ਨੂੰ ਕਹਿ ਦੋ ਤੁਹਾਨੂੰ ਕੱਢ ਕੇ ਦੇ।
ਜਾਂ ਚਾਹ ਪੀ ਲਓ, ਉਧਰੋਂ ਮੈਂ ਫੋਨ ਕਰ ਦਿੰਦਾ।
ਫੋਨ ਕਰ ਦੇਣਾ, ਗੱਟਾ ਕਣਕ ਦਾ ਲੈ ਜਾਂਦੇ ਸਰਦਾਰ ਜੀ, ਐਂ ਨਾ ਤੁਹਾਡੇ ਪੈਰੀ ਇੱਕ ਗੱਟਾ ਲੈ ਇੱਕੀ ਸੌ ਰੁਪਏ ਕੱਲ ਹੋਏ ਤੂੰ ਪਏ, ਠੀਕ ਹੈ?
ਇੱਕ ਗੱਟਾ ਲੈ ਜਾ ਚੱਲ, ਇੱਕੀ ਸੌ ਕੱਲ ਨੂੰ ਲੈ ਜੀ। ਬਸ ਹੀਰੀ ਚਕਾ ਦੂੰਗਾ ਉਹਨੂੰ, ਫੋਨ ਕਰ ਦਿੰਦਾ।
ਲੈ ਵੀ ਕਾਕਾ ਖੜਾ ਹੋਆ, ਮੈਂ ਚੱਕਦਾ ਤੇ ਤੂੰ ਗੱਟਾ ਕਣਕ ਦਾ ਚੱਕ ਲੈ, ਮੈਨੂੰ ਫੜਾ ਦੇ ਹੁਣ ਤੂੰ ਸਾਰਾ ਇਹ ਭੋਰਾ ਚੱਕ ਕੇ ਮੇਰੇ ਤੋਂ ਨਾ ਕਰ।
ਜਾ ਬਾਪੂ ਉਧਰੋਂ ਮੈਂ ਚੱਕਦਾ।
ਅੱਛਾ ਹਾਂ ਚੱਲ ਮੇਰੀ ਗੱਲ ਜਾ, ਹਾਂ ਜਾ, ਲਾਲਚੀ ਹੁੰਦੇ ਔਰ ਆ ਕੀ ਕਰਾ ਆਉਂਦੀਆਂ ਨਸੀਬਾਂ
ਲਾਲਚੀ ਵਾਲੇ ਹੋ ਪਤੰਦਰੋ, ਲਾਲਚੀ ਵਾਲੇ ਹੋ।
ਰਾਜ ਰਾਜ ਭਾਗ ਲੱਗੇ ਰਹੇ ਸਰਪੰਚਾ, ਤੇਰੀ ਸਰਪੰਚੀ ਕਾਇਮ ਰਹੇ।
ਨਾਲ।